Sukhbir Badal Akali Dal ਨੂੰ ਖਤਮ ਕਰਕੇ ਹੀ ਸਾਹ ਲੈਣਗੇ। ਪੰਥ ਦੇ ਨਾਂ ਤੇ ਵੋਟਾਂ ਪਾਈ ਜਾਂਦੇ ਸੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਥ ਨਾਲ ਧਰੋਹ ਕੌਣ ਕਮਾ ਰਿਹਾ, ਪੰਥ ਦੀ ਗੱਲ ਕੌਣ ਕਰ ਰਿਹਾ ਤੇ ਪੰਥ ਦੇ ਹਿੱਤਾਂ ਦੀ ਗੱਲ ਕੌਣ ਕਰ ਰਿਹਾ। ਤੇ Virsa Singh Valtoha ਨੂੰ ਵੀ ਇਹ ਵੀ ਪੁੱਛਿਆ ਜਾਣਾ ਚਾਹੀਦਾ, ਤੈਨੂੰ ਅੰਮ੍ਰਿ*ਤਪਾਲ ਹੀ ਕਿਉਂ ਦਿਸਦਾ, ਅੰਮ੍ਰਿ*ਤਪਾਲ ਤੇ ਕਿਉਂ ਇੰਨਾ ਡਰ ਲੱਗਦਾ? ਦੂਜਿਆਂ ਦੇ ਸਾਹਮਣੇ ਤੁਸੀਂ ਵੀ ਕੁਛ ਨਹੀਂ ਬੋਲ ਰਹੇ।
ਕਹਿੰਦੇ ਨੇ ਫਿਰ ਬਾਕੀ ਕਹਿੰਦੇ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਬਾਕੀਆਂ ਨੇ ਕਿਉਂ ਨਹੀਂ ਇਲੈਕਸ਼ਨ ਲੜੀ? ਕਹਿੰਦੇ ਉਹਨਾਂ ਨੂੰ ਵੀ ਲੜਾ ਦਿੰਦੇ, ਉਹ ਵੀ ਬਾਹਰ ਆ ਜਾਂਦੇ ਕਹਿੰਦੇ।
ਕੇਸ ਜ਼ਿਆਦਾ ਹੇਜ ਹੈ ਤੇ ਇਹ ਲੜਾ ਲੈਣ ਹੈ।
ਮੇਰਾ ਵਿਰੋਧ ਕਰਦੇ, ਮੈਂ ਕਹਿਣਾ ਚਾਹੁੰਦਾ ਵੀ ਜੇ ਮੇਰੀ ਦਾੜ੍ਹੀ ਚਿੱਟੀ ਹੈ, ਕਹਿੰਦੇ ਐ ਨਾ ਸਮਝਿਓ ਮੈਂ ਕਰੰਟ ਮੇਰੇ 'ਚ ਬਹੁਤ ਹੈ ਕਹਿੰਦੇ ਹੁਣ ਵੀ।
ਨਹੀਂ ਚਲੋ ਇਹ ਤੇ ਕਰੰਟ ਬਹੁਤ ਹੈ ਤੇ ਕਰੰਟ ਨੂੰ ਕਿਸੇ ਪੋਜ਼ੀਟਿਵ ਵੇ 'ਚ ਵਰਤੋ ਨਾ, ਆਪਣੀ ਕੌਮ ਦੇ ਖਿਲਾਫ ਹੀ ਵਰਤਣਾ। ਇਹ ਇਹਨਾਂ ਦੀ ਗਿਰਾਵਟ ਦਾ ਕਾਰਨ ਵੀ ਇਹੋ ਹੀ ਬਣਿਆ ਕਿ ਇਹਨਾਂ ਨੇ ਆਪਣੇ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ ਆਪਣੇ ਹਿੱਤਾਂ ਨੂੰ ਮੂਹਰੇ ਰੱਖਿਆ। ਇਸ ਕਰਕੇ ਜਿਹੜੀ ਪਾਰਟੀ ਕਿਸ ਵੇਲੇ 25 ਸਾਲ ਦਾ ਰਾਜ ਕਰਨ ਦਾ ਸੁਪਨਾ ਲੈ ਕੇ ਬੈਠੇ ਸੀ, ਉਹ ਥੋੜ੍ਹੇ ਹੁਣ 2-3 ਸੀਟਾਂ 'ਤੇ ਆ ਕੇ ਤੇ ਮੇਰਾ ਖਿਆਲ ਹੈ ਇਸ ਵਾਰੀ ਸ਼ਾਇਦ ਇੱਕ ਵੀ ਸੀਟ ਨਾ ਮਿਲੇ। ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀ ਅਕਾਲੀ ਦਲ ਬੜੇ ਤਕੜੇ ਮੋਰਚੇ ਲਾਏ, ਜਾਂ ਧਰਮ ਯੁੱਧ ਮੋਰਚਾ ਲੱਗਾ ਸੀ ਪਾਣੀਆਂ 'ਤੇ, ਚੰਡੀਗੜ੍ਹ 'ਤੇ, ਹੁਣ ਜਾਂ ਜੋ ਸਾਡੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ ਸੀ ਉਹਨਾਂ 'ਤੇ, ਹੁਣ ਉਹ ਸਾਰੇ ਮੁੱਦੇ ਗਾਇਬ ਹੋ ਗਏ। ਹੁਣ ਇੱਕੋ ਇੱਕ ਇੱਕ ਕਿਸ ਤਰ੍ਹਾਂ ਕੁਰਸੀ ਨੂੰ ਹੱਥ ਪਾਇਆ ਜਾਵੇ। ਬੇਅਦਬੀਆਂ ਦਾ ਮਾਮਲਾ ਸੀ, ਇਹਨਾਂ ਦੇ ਰਾਜ 'ਚ ਹੋਇਆ, ਇਹਨਾਂ ਨੇ ਉਹ 'ਤੇ ਕੋਈ ਸਖਤ ਕਾਰਵਾਈ ਕਰਕੇ ਕੋਈ ਇਨਸਾਫ ਦੇਣ ਦੀ, ਜਿਹੜੇ ਜੋ ਇਨਸਾਫ ਮੰਗ ਰਹੇ ਲੋਕਾਂ 'ਤੇ ਗੋਲੀਆਂ ਚਲਾਈਆਂ। ਸਰਸਾ ਸਾਧ ਨੂੰ ਮਾਫੀ ਦੇਣ ਦਾ ਜਿਹੜਾ ਮਾਮਲਾ ਸੀ, ਉਹ ਵੀ ਇੱਕ ਸਿੱਖ ਹਿੱਤਾਂ ਦੇ ਬਹੁਤ ਵੱਡਾ ਖਿਲਾਫ ਸੀਗਾ, ਜਿਹੜੇ ਪੰਥਕ ਹੋਣ ਦਾ ਦਾਅਵਾ ਕਰਦੇ ਆ, ਮੇਰੇ ਖਿਆਲ ਪੰਥ ਨਾਲ ਬਹੁਤ ਵੱਡਾ ਧਰੋਹ ਸੀ।
ਸੁਖਬੀਰ ਸਿੰਘ ਬਾਦਲ ਹੋਣਾ ਨੇ ਸਪੀਚ ਦਿੱਤੀਆਂ ਦੋ ਤਿੰਨ ਆ ਕੇ। ਅੰਮ੍ਰਿ*ਤਪਾਲ ਸਿੰਘ ਕਹਿੰਦੇ ਇੱਕ ਸਾਲ ਪਹਿਲਾਂ ਤਾਂ ਕਹਿੰਦੇ ਤੁਸੀਂ ਦੇਖੋ ਵਾਲ ਕੱਟੇ ਹੋਏ ਸੀ, ਕਹਿੰਦੇ ਇੱਕ ਸਾਲ ਦੇ ਵਿੱਚ ਸਾਰਾ ਕੁਝ ਬਦਲ ਗਿਆ।
ਨਸ਼ਿਆਂ 'ਚੋਂ ਕੋਈ ਬੰਦਾ ਆ ਕੇ ਕੱਢ ਦੇ, ਮੈਂ ਤਾਂ ਕਹਿੰਦਾ ਉਹਦਾ ਧੰਨਵਾਦ ਕਰਨਾ ਚਾਹੀਦਾ ਕਿ ਜਿਹੜਾ ਨੌਜਵਾਨੀ ਨੂੰ ਸਿੱਧੇ ਰਸਤੇ 'ਤੇ ਪਾਵੇ, ਜਿਹੜੀ ਇਹਨਾਂ ਨੇ ਖੁਦ ਵਿਗਾੜੀ, ਗੈਂਗਸਟਰ ਬਣਾਏ, ਕਈ ਕੁਛ ਕੀਤਾ, ਨੌਜਵਾਨੀ ਨੂੰ ਕੁਰਾਹੇ ਪਾਇਆ। 19 'ਚ ਵੀ ਇਹਨਾਂ ਨੇ ਬੀਬੀ ਖਾਲੜਾ ਦੇ ਖਿਲਾਫ ਉਮੀਦਵਾਰ ਖੜ੍ਹਾ ਕਰਕੇ ਪੰਥਕ ਹਿੱਤਾਂ ਨੂੰ ਬਹੁਤ ਵੱਡੀ ਚੋਟ ਮਾਰੀ। ਹੁਣ ਵੀ ਉਮੀਦ ਸੀ ਕਿ ਸ਼ਾਇਦ ਇਹ ਬੀਤੇ ਤੋਂ ਕੁਛ ਸਬਕ ਸਿੱਖਦੇ ਹੋਏ ਇਸ ਸੀਟ 'ਤੇ ਸ਼ਾਇਦ ਨਹੀਂ ਦੇਣਗੇ, ਹੈਂ। ਇਸ ਚੀਜ਼ 'ਤੇ ਉਹਨਾਂ ਨੇ ਉਮੀਦਵਾਰ ਦੇ ਕੇ ਵੀ ਗਲਤੀ ਕੀਤੀ। ਫਿਰ ਉਦੋਂ ਬਾਅਦ ਜੋ ਪ੍ਰਾਪੇਗੰਡਾ ਕਰ ਕਰਕੇ ਇਹਨਾਂ ਨੇ ਜੋ ਕਰ ਰਹੇ ਆ,
ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਅੰਮ੍ਰਿ*ਤਪਾਲ ਸਿੰਘ ਕਹਿੰਦੇ ਬੰਦੀ ਸਿੰਘ ਨਹੀਂ ਹੈ, ਕਹਿੰਦੇ ਬੰਦੀ ਸਿੰਘ ਤਾਂ ਉਹ ਨੇ ਜਿਹਨੂੰ 30 30 40 40 ਸਾਲ ਹੋ ਗਏ।
ਦੇਖੋ ਪਾਵਰ ਨਿਕਲ ਗਈ ਤਾਂ ਅੱਜ ਬੰਦੀ ਸਿੰਘ ਚੇਤੇ ਆ ਗਏ, ਤੇ ਉਹਨਾਂ ਵਾਸਤੇ ਵੀ ਆਪਣੀ 10-15 ਸਾਲ ਸਰਕਾਰ ਚਲਾਈ ਆਪਾਂ, ਉਸ ਟਾਈਮ 'ਤੇ ਬੰਦੀ ਸਿੰਘਾਂ ਦੀ ਯਾਦ ਨਹੀਂ ਆਈ? ਉਸ ਟਾਈਮ 'ਤੇ ਬੰਦੀ ਸਿੰਘਾਂ ਵਾਸਤੇ ਤੁਸੀਂ ਦੱਸੋ ਤੁਸੀਂ ਕੀ ਕੀਤਾ? ਤੇ ਬੰਦੀ ਸਿੰਘ ਵੀ ਤੁਹਾਨੂੰ ਬੜੇ ਖਤਰਨਾਕ ਲੱਗਦੇ ਸੀ ਕਿ ਬੰਦੀ ਸਿੰਘ ਜੇ ਸਰਕਾਰ ਛੱਡਣਾ ਵੀ ਚਾਹੁੰਦੀ ਸੈਂਟਰ ਸਰਕਾਰ, ਤੇ ਤੁਸੀਂ ਕਹਿੰਦੇ ਕਿ ਨਹੀਂ, ਉਹਨਾਂ ਨੂੰ ਸ਼ਿਫਟ ਨਹੀਂ ਕਰਨ ਦਿੱਤਾ ਸੀ ਇੱਥੇ ਪੰਜਾਬ 'ਚ ਤੁਸੀਂ ਵੀ ਇਹ ਇੱਥੇ ਮਾਹੌਲ ਖਰਾਬ ਹੋ ਜਾਣਾ।
ਕਿ ਤੁਹਾਡਾ ਤਜਰਬਾ ਕਿਵੇਂ ਰਿਹਾ? ਕਿਉਂਕਿ ਕਦੇ ਸੋਚਿਆ ਸੀ ਕਿ ਤੁਹਾਨੂੰ ਵੀ ਇਹ ਕੰਪੇਨ ਕਰਨੀ ਪਊਗੀ ਆਪਣੇ ਪੁੱਤ ਦੇ ਲਈ, ਜਾਂ ਕਦੇ ਰਾਜਨੀਤੀ 'ਚ ਆਉਣ ਬਾਰੇ ਇਹ ਚੀਜ਼ਾਂ ਕਦੇ ਦਿਮਾਗ 'ਚ ਆਈਆਂ ਸੀ? ਤੁਹਾਡਾ ਤਾਂ ਜਮਾਂ ਫਸਟ ਐਕਸਪੀਰੀਅੰਸ ਹੈ, ਕਿਵੇਂ ਰਿਹਾ?
ਲੋਕ ਦੂਰੋਂ ਨੇੜਿਓਂ ਖੁਦ ਸਾਡੇ ਕੋਲ ਚੱਲ ਕੇ ਆ ਰਹੇ, ਜਿੱਥੇ ਅਸੀਂ ਨਹੀਂ ਪਹੁੰਚ ਪਾ ਰਹੇ ਲੋਕ ਸਾਡੇ ਕੋਲ ਇੱਥੇ ਘਰ ਆ ਕੇ ਸਾਨੂੰ ਮਿਲਦੇ ਆ, ਸਾਨੂੰ ਆਪਣਾ ਪੂਰਨ ਸਹਿਯੋਗ ਦੇ ਰਹੇ ਆ। ਸਾਰੀਆਂ ਪਾਰਟੀਆਂ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦੇ ਵੀ ਆ, ਕਾਂਗਰਸ ਦੇ ਵੀ ਆ, ਅਕਾਲੀ ਦਲ ਦੇ ਵੀ ਲੋਕ ਆ ਕੇ ਮਿਲ ਰਹੇ ਕਿ ਅਸੀਂ ਇਸ ਮਸਲੇ 'ਤੇ ਅਸੀਂ ਉਹ ਆਪਣੀਆਂ ਪਾਰਟੀਆਂ ਨੂੰ ਛੱਡਦੇ ਹੋਏ ਵੀ ਅਸੀਂ ਅੰਮ੍ਰਿ*ਤਪਾਲ ਦੇ ਨਾਲ ਆ।
ਕੋਈ ਕਹਿੰਦਾ ਕਿ ਮੈਂ ਸਭ ਤੋਂ ਵੱਡਾ ਪੰਥਕ ਹਾਂ, ਕੋਈ ਕਹਿੰਦਾ ਜੀ ਮੈਂ ਸਭ ਤੋਂ ਵੱਧ ਪੰਥ ਦੀ ਸੇਵਾ ਕੀਤੀ ਹੈਗੀ।
ਸੰਗਤਾਂ ਫੈਸਲਾ ਕਰਨਗੇ ਪੰਥਕ ਕੌਣ ਹੈ ਕੌਣ ਨਹੀਂ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਹੌਟ ਸੀਟ ਔਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਖਡੂਰ ਸਾਹਿਬ ਦੀ ਸੀਟ, ਕਿਉਂਕਿ ਖਡੂਰ ਸਾਹਿਬ ਤੋਂ ਅੰਮ੍ਰਿ*ਤਪਾਲ ਸਿੰਘ ਹੋਣਾ ਨੇ ਜਦੋਂ ਐਲਾਨ ਕੀਤਾ ਇਲੈਕਸ਼ਨ ਲੜਨ ਦਾ ਔਰ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ Virsa Singh Valtoha ਨੂੰ ਉਮੀਦਵਾਰ ਬਣਾਇਆ ਗਿਆ ਤੇ ਜੇ ਗੱਲ ਕਰਦੇ ਹਾਂ ਕਾਂਗਰਸ ਦੇ ਵੱਲੋਂ ਕੁਲਬੀਰ ਜ਼ੀਰਾ ਨੂੰ ਉਮੀਦਵਾਰ ਬਣਾਇਆ ਗਿਆ ਤੇ ਜੇ ਅਸੀਂ ਭਾਜਪਾ ਦੀ ਗੱਲ ਕਰਦੇ ਹਾਂ ਤਾਂ ਉੱਥੇ ਵੀ ਜਿਹੜਾ ਆਪਣਾ ਉਮੀਦਵਾਰ ਉਹਨਾਂ ਦੇ ਵੱਲੋਂ ਖੜਾ ਕੀਤਾ ਗਿਆ। ਤਾਂ ਸਾਡੇ ਨਾਲ ਅੰਮ੍ਰਿ*ਤਪਾਲ ਸਿੰਘ ਹੋਣਾ ਦੇ ਪਿਤਾ ਜੀ ਨੇ ਤਰਸੇਮ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਪਹਿਲੇ ਦਿਨ ਤੋਂ ਲੱਗੇ ਹੋਏ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਕੰਪੇਨ ਕਰ ਰਹੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਔਰ ਪਿੰਡਾਂ ਦੇ ਵਿੱਚ ਲੋਕਾਂ ਦਾ ਕੀ ਜਿਹੜਾ ਰਵੱਈਆ ਹੈਗਾ, ਲੋਕਾਂ ਦਾ ਕੀ ਰਿਸਪੌਂਸ ਹੈ ਔਰ ਜੇ ਗੱਲ ਕਰਦੇ ਹਾਂ ਦੂਜੇ ਪਾਸੇ ਸ਼ਹਿਰੀਕਰਨ ਦੀ ਜਾਂ ਫਿਰ ਸ਼ਹਿਰੀ ਵੋਟਰ ਕੀ ਕਹਿੰਦਾ, ਇਹਦੇ ਉੱਪਰ ਵੀ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਵਾਲਿਆਂ ਦਾ ਜੀ।
ਜੇ ਮੈਂ ਗੱਲ ਕੀਤੀ ਕਿ ਖਡੂਰ ਸਾਹਿਬ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਕਦੇ ਗੱਲਾਂ ਹੁੰਦੀਆਂ ਸੀ ਬਾਦਲਾਂ ਦੀਆਂ, ਕੈਪਟਨ ਦੀਆਂ, ਮਹਾਰਾਜਿਆਂ ਦੀਆਂ, ਤੇ ਹੁਣ ਖਡੂਰ ਸਾਹਿਬ ਦੇ ਵਿੱਚ ਆਜ਼ਾਦ ਉਮੀਦਵਾਰ ਦੀ ਚਰਚਾ ਕਿਵੇਂ ਦੇਖਦੇ ਹੋ?
ਇਹ ਜੀ ਜਦੋਂ ਤੋਂ ਅੰਮ੍ਰਿ*ਤਪਾਲ ਸਿੰਘ ਜੀ ਇੱਥੇ ਪੰਜਾਬ ਆਏ ਆ, ਉਦੋਂ ਤੋਂ ਹੀ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ, ਨੌਜਵਾਨਾਂ ਨੇ ਉਹਨਾਂ ਦੀ ਗੱਲ ਮੰਨੀ, ਪਿਆਰ ਦਿੱਤਾ, ਸਤਿਕਾਰ ਦਿੱਤਾ ਅਤੇ ਉਹ ਤੋਂ ਇਹ ਲੋਕ ਪੋਲੀਟੀਕਲ ਲੋੜ ਤੋਂ ਉਦੋਂ ਤੋਂ ਚਿੰਤਤ ਸੀਗੇ। ਅਤੇ ਚਲੋ ਹੁਣ ਜਦੋਂ ਤੋਂ ਲੋਕ ਸਭਾ 'ਚੋਂ ਉਮੀਦਵਾਰੀ ਉਹਨਾਂ ਨੇ ਮੰਨ ਲਈ, ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਚੋਣ ਲੜਨੀ ਸ਼ੁਰੂ ਕੀਤੀ, ਅਤੇ ਉਦੋਂ ਤੋਂ ਇਹ ਲੋਕਾਂ 'ਚ ਜਿਹੜਾ ਇਹਨਾਂ ਨੇ ਪਿਛਲੇ 18 ਮਾਰਚ ਨੂੰ ਜੋ 2023 ਨੂੰ ਇਹਨਾਂ ਨੇ ਜੋ ਘਟਨਾਕ੍ਰਮ ਕੀਤਾ, ਲੋਕਾਂ 'ਚ ਬਹੁਤ ਵੱਡੀ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਲੋਕਾਂ ਦੇ ਨੈੱਟ ਬੰਦ ਕੀਤਾ ਗਿਆ, ਲੋਕਾਂ ਦੇ ਝੂਠੇ ਪਰਚੇ ਪਾ ਪਾ ਕੇ ਲੋਕਾਂ ਨੂੰ ਜੇਲ੍ਹਾਂ ਸੁੱਟਿਆ ਗਿਆ ਜਿਹੜੇ ਉਹਨਾਂ ਦੇ ਸਮਰਥਕ ਸੀ। ਅਤੇ ਲੋਕਾਂ ਨੂੰ ਇਸ ਚੀਜ਼ ਦਾ ਬੜਾ ਵੱਡਾ ਰੋਸ ਸੀਗਾ ਅਤੇ ਲੋਕਾਂ ਨੂੰ ਇਹਨਾਂ ਸਾਲ ਡੇਢ ਸਾਲ ਕਾਫੀ ਹੱਦ ਤੱਕ ਕਿ ਕੋਈ ਵੀ ਪ੍ਰੋਗਰਾਮ ਕਰਨ ਨਹੀਂ ਦਿੱਤਾ ਜਾਂਦਾ ਕਿ ਉਹਦੇ ਵਾਸਤੇ ਕਾਫੀ ਸਖਤੀ ਵਰਤੀ ਜਾਂਦੀ ਸੀ। ਅਤੇ ਹੁਣ ਲੋਕਾਂ ਨੂੰ ਆਪਣਾ ਜਿਹੜਾ ਗੁੱਸੇ ਦਾ ਇਜ਼ਹਾਰ ਕਰਨ ਦਾ ਮੌਕਾ ਮਿਲਿਆ ਅਤੇ ਇਸ ਕਰਕੇ ਲੋਕ ਕਾਫੀ ਹੱਦ ਤੱਕ ਆਪ ਮੁਹਾਰੇ ਜੋ ਸਰਕਾਰ ਦੇ ਖਿਲਾਫ ਜੋ ਪੋਲੀਟੀਕਲ ਪਾਰਟੀਆਂ ਜੋ ਉਹਨਾਂ ਦੇ ਖਿਲਾਫ ਜੋ ਕਰ ਰਹੀਆਂ ਪ੍ਰਾਪੇਗੰਡਾ, ਅਤੇ ਉਹ ਲੋਕ ਭਲੀ ਭਾਂਤ ਸਮਝਦੇ ਹੋਏ ਲੋਕ ਉਹਨਾਂ ਦੇ ਖਿਲਾਫ ਕਾਫੀ ਹੱਦ ਤੱਕ ਗੁੱਸਾ ਕੱਢ ਰਹੇ ਆ ਅਤੇ ਉਹਨਾਂ ਨੂੰ ਬਹੁਤ ਵੱਡਾ ਪਿਆਰ, ਸਤਿਕਾਰ, ਅਥਾਹ ਪਿਆਰ ਦੇ ਰਹੇ ਆ। ਅਤੇ ਮੇਰੇ ਖਿਆਲ ਲੋਕ ਹੀ ਖੁਦ ਸਾਰੀ ਜਿਹੜੀ ਇਹ ਕੰਪੇਨ ਆ ਉਹਦੀ ਅਗਵਾਈ ਖੁਦ ਲੋਕ ਹੀ ਕਰ ਰਹੇ ਆ। ਅਤੇ ਇਸ ਕਰਕੇ ਸਾਨੂੰ ਤਾਂ ਇਹਨਾਂ ਕਿ ਉਹਨਾਂ ਕੋਲ ਪਹੁੰਚਣਾ ਤਾਂ ਪੈਂਦਾ, ਪਰ ਸਾਰੇ ਅਰੇਂਜਮੈਂਟ ਜੋ ਵੀ ਪ੍ਰਬੰਧ ਹੁੰਦਾ, ਜੋ ਵੀ ਕੁਛ ਸੰਗਤਾਂ ਆਪ ਮੁਹਾਰੇ ਇਹ ਖਡੂਰ ਸਾਹਿਬ ਹਲਕੇ ਤੋਂ ਬਾਹਰੋਂ ਵੀ ਚੱਲ ਕੇ ਆ ਰਹੀਆਂ ਜੀ।
ਇਹਦੀ ਮੈਂ ਗੱਲ ਕਰਦਾ ਸੀ ਕਿ ਤੁਹਾਡਾ ਤਜਰਬਾ ਕਿਵੇਂ ਰਿਹਾ, ਕਿਉਂਕਿ ਕਦੇ ਸੋਚਿਆ ਸੀ ਕਿ ਤੁਹਾਨੂੰ ਵੀ ਇਹ ਕੰਪੇਨ ਕਰਨੀ ਪਊਗੀ ਆਪਣੇ ਪੁੱਤ ਦੇ ਲਈ, ਜਾਂ ਕਦੇ ਰਾਜਨੀਤੀ 'ਚ ਆਉਣ ਬਾਰੇ ਇਹ ਚੀਜ਼ਾਂ ਕਦੇ ਦਿਮਾਗ 'ਚ ਆਈਆਂ ਸੀ? ਤੁਹਾਡਾ ਤਾਂ ਜਮਾਂ ਫਸਟ ਐਕਸਪੀਰੀਅੰਸ ਹੈ, ਕਿਵੇਂ ਰਿਹਾ?
ਨਹੀਂ ਜੀ, ਅਸੀਂ ਨਾ ਤੇ ਰਾਜਨੀਤਿਕ ਸਾਡਾ ਕੋਈ ਪਿਛੋਕੜ ਸੀਗਾ, ਨਾ ਅਸੀਂ ਰਾਜਨੀਤਿਕ 'ਚ ਆਉਣਾ ਚਾਹ ਰਹੇ ਸੀ ਅਤੇ ਨਾ ਹੀ ਸਾਡੀ ਕੋਈ ਇੱਛਾ ਕਿ ਰਾਜਨੀਤਿਕ ਅਸੀਂ ਕੋਈ ਪਾਵਰ ਹਾਸਲ ਕਰਨੀ ਹੈ। ਇਹ ਤਾਂ ਚਲੋ ਗੁਰੂ ਸਾਹਿਬ ਵੱਲੋਂ ਜਾਂ ਜਿਹੜਾ 2-2.5 ਮਹੀਨੇ ਅਸੀਂ ਮੋਰਚੇ 'ਚ ਬੈਠੇ, ਉੱਥੇ ਬਹੁਤ ਲੋਕਾਂ ਦਾ ਸੁਝਾਅ ਸੀ ਕਿ ਸਰਕਾਰ ਉੱਦਾਂ ਤਾਂ ਕੋਈ ਗੱਲ ਸੁਣ ਹੀ ਨਹੀਂ ਰਹੀ ਤੁਹਾਡੀ, ਅਤੇ ਇਸ ਕਰਕੇ ਉਹਨਾਂ ਨੂੰ ਤੁਸੀਂ ਰਾਜੀ ਕਰੋ ਕਿ ਉਹ ਇਲੈਕਸ਼ਨ ਲੜਨ। ਅਤੇ ਉਹ ਵੀ ਕਾਫੀ ਹੱਦ ਤੱਕ ਉਹਨਾਂ ਦਾ ਵੀ ਅਸੀਂ ਮੈਂ ਇਲੈਕਸ਼ਨ ਨਹੀਂ ਲੜਨ ਵਾਸਤੇ ਨਹੀਂ ਆਇਆ, ਮੈਂ ਤਾਂ ਆਪਣਾ ਧਰਮ ਦਾ ਪ੍ਰਚਾਰ, ਆਪਣੀ ਨੌਜਵਾਨੀ ਨਸ਼ਿਆਂ ਤੋਂ ਬਚਾਉਣਾ। ਅਤੇ ਫਿਰ ਲੋਕ ਕਹਿੰਦੇ ਸੀ ਕਿ ਜੇ ਇੱਕ ਤਾਂ ਤੁਹਾਨੂੰ ਪਾਵਰ ਮਿਲੂਗੀ, ਫਿਰ ਤੁਸੀਂ ਖੁੱਲ੍ਹ ਕੇ ਕੰਮ ਕਰ ਸਕਦੇ ਜੋ, ਅਤੇ ਇਸ ਕਰਕੇ ਤੁਸੀਂ ਉਹਨਾਂ ਨੂੰ ਰਾਜੀ ਕਰੋ। ਅਤੇ ਉਹਨਾਂ ਨੂੰ ਜੋ ਸੰਗਤਾਂ ਦਾ ਸੰਦੇਸ਼ ਸੀ ਉਹਨਾਂ ਕੋਲ ਪਹੁੰਚਾਇਆ, ਉਹਨਾਂ ਨੇ ਮੰਨ ਕੇ ਚਲੋ ਜੇ ਸੰਗਤ ਕਹਿੰਦੀ ਆ, ਲੋਕ ਕਹਿੰਦੇ ਆ, ਤਾਂ ਲੋਕਾਂ ਤੋਂ ਤਾਂ ਮੈਂ ਵੱਡਾ ਨਹੀਂ, ਇਸ ਕਰਕੇ ਉਹਨਾਂ ਨੇ ਹਾਮੀ ਭਰੀ ਕਿ ਮੈਂ ਅੱਜ, ਪਰ ਮੈਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਚੋਣ ਲੜੂੰਗਾ। ਅਤੇ ਇਸ ਕਰਕੇ ਜਦੋਂ ਲੜਿਆ ਤਾਂ ਲੋਕ ਖੁਦ ਹੀ, ਲੋਕਾਂ ਦੇ ਹੀ ਰਾਏ ਸੀ ਅਤੇ ਲੋਕ ਖੁਦ ਹੀ ਚੋਣ ਲੜ ਰਹੇ ਆ। ਮੈਂ ਸੋਚਦਾ ਲੋਕਾਂ ਦਾ ਅਸੀਂ ਕਦੇ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਾਂਗੇ ਕਿ ਜਿੰਨਾ ਉਹ ਪਿਆਰ ਕਰਦੇ, ਜਿੰਨਾ ਉਹ ਇਸ ਇਲੈਕਸ਼ਨ 'ਚ ਤਨ ਮਨ ਧਨ ਨਾਲ ਜ਼ੋਰ ਲਾ ਰਹੇ ਆ। ਅਤੇ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਵੀ, ਅਤੇ ਜਿਹੜੇ ਇਸ ਕਰਕੇ ਵਿਰੋਧੀ ਪਾਰਟੀਆਂ ਵੀ ਸਾਰੀਆਂ ਜਿੰਨੀਆਂ ਵੀ ਹੈਗੀਆਂ ਰਵਾਇਤੀ ਪਾਰਟੀਆਂ, ਉਹ ਕਾਫੀ ਚਿੰਤਤ ਆ, ਉਹ ਬੜੇ ਉਲਟੇ ਸਿੱਧੇ ਉਹਨਾਂ 'ਤੇ ਹਮਲੇ ਕਰ ਰਹੀਆਂ ਅਤੇ ਮੇਰੇ ਖਿਆਲ ਲੋਕ ਉਹਨਾਂ ਦਾ ਜਵਾਬ ਦੇ ਰਹੇ। ਇਸ ਕਰਕੇ ਅਸੀਂ ਤਾਂ ਸੰਗਤਾਂ ਦੇ ਵੀ ਬਹੁਤ ਧੰਨਵਾਦੀ ਹਾਂ ਅਤੇ ਗੁਰੂ ਸਾਹਿਬ ਦਾ ਵੀ ਅਸੀਂ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਜਿਹੜਾ ਸਭ ਕੁਛ ਉਹ ਖੁਦ ਕਰਵਾ ਰਹੇ।
ਇੱਕ ਤੁਸੀਂ ਗੱਲ ਕੀਤੀ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਪਾਰਟੀ ਦੇ ਨਾਲ ਜੁੜ ਕੇ ਨਹੀਂ ਲੜਨਾ। ਇਹ ਫੈਸਲਾ ਲੈਣਾ ਕਿੰਨਾ ਕੁ, ਮਤਲਬ ਤੁਸੀਂ ਕਿਵੇਂ ਦੇਖਿਆ ਕਿ ਹਾਂ ਆਜ਼ਾਦ ਉਮੀਦ, ਕਿਉਂਕਿ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰਨਾ ਸੀ, ਬਕਾਇਦਾ ਕਿਸੇ ਪਾਰਟੀ ਨਾਲ ਵੀ ਜੁੜ ਸਕਦੇ ਸੀ ਕਿ ਚਾਹੇ ਕੋਈ Shiromani Akali Dal ਹੋਵੇ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਹੋਵੇ, ਉਹਦੇ ਉੱਪਰ ਵੀ ਲੋਕ ਬਹੁਤ ਗੱਲਾਂ ਕਰਦੇ ਨੇ ਕਿ ਉਹਨਾਂ ਦੀ ਪਾਰਟੀ ਤੋਂ ਇਲੈਕਸ਼ਨ ਲੜੀ। ਆਜ਼ਾਦ ਤੌਰ 'ਤੇ ਕਿਵੇਂ ਦੇਖਿਆ ਇਹ ਮਤਲਬ ਇੱਕ ਰਿਸਕ ਹੋ ਜਾਂਦਾ ਕਿ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਲੜਨਾ, ਕਿਤੇ ਪਾਰਟੀ ਤੁਹਾਡੇ ਨਾਲ ਖੜ੍ਹੀ ਹੁੰਦੀ ਹੈ?
ਇਹ ਜੀ ਇੱਕ ਆਜ਼ਾਦ ਉਮੀਦਵਾਰ ਦੇ ਹੋਣ ਦਾ ਕਿ ਕਿਸੇ ਪਾਰਟੀ ਨਾਲ ਤੁਸੀਂ ਜੁੜੋ ਕਿ ਤੁਸੀਂ ਫਿਰ ਸਾਰਿਆਂ ਦੇ ਸਾਂਝੇ ਜੋ। ਜਦੋਂ ਤੁਸੀਂ ਇੱਕ ਪਾਰਟੀ ਨਾਲ ਜੁੜ ਗਏ ਤੇ ਫਿਰ ਤੁਸੀਂ ਸਾਰੇ ਪੰਜਾਬੀਆਂ ਦੇ, ਸਾਰੇ ਸਿੱਖਾਂ ਦੇ ਸਾਂਝੇ ਨਹੀਂ ਰਹਿ ਸਕਦੇ। ਇਸ ਕਰਕੇ ਉਹਨੇ ਕਿਹਾ ਕਿ ਮੈਂ ਕਿਸੇ ਵੀ ਧੜੇ ਦੇ ਨਾਲ, ਮੇਰਾ ਧੜਾ ਗੁਰੂ ਨਾਲ ਹੀ ਹੈ, ਇਸ ਕਰਕੇ ਮੈਂ ਸਾਰਿਆਂ ਦੀ ਸਪੋਰਟ ਵੀ ਚਾਹੁੰਦਾ ਅਤੇ ਸਾਰੇ, ਇਸ ਕਰਕੇ ਮੈਂ ਆਜ਼ਾਦ ਉਮੀਦਵਾਰ ਲੜੂੰ।
ਲੋਕਾਂ ਦਾ ਕੀ ਰਿਸਪੌਂਸ ਹੈ? ਤੁਸੀਂ ਕੰਪੇਨ ਕਰ ਰਹੇ ਹੋ ਲਗਾਤਾਰ, ਲੋਕਾਂ 'ਚ ਵਿਚਰ ਰਹੇ ਹੋਗੇ, ਬਹੁਤ ਹਲਕੇ ਹੋ ਜਾਂਦੇ ਨੇ, 9 ਹਲਕੇ ਹੋ ਜਾਂਦੇ ਨੇ ਜੇ ਆਪਾਂ MP ਦੀ ਗੱਲ ਕਰੀਏ, MP ਚੋਣ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਿਵੇਂ ਦੇਖਦੇ ਹੋ ਹਰੇਕ ਹਲਕੇ ਦੇ ਵਿੱਚ ਰਿਸਪੌਂਸ?
ਇਹ ਜੀ ਇਹ ਏਰੀਆ ਤਾਂ ਬਹੁਤ ਵੱਡਾ ਲੰਮਾ ਚੌੜਾ ਵਾ, ਅਸੀਂ ਹੋ ਸਕਦਾ ਕਿ ਸਾਰਿਆਂ ਕੋਲ ਸਾਡੀ ਪਹੁੰਚ ਨਾ ਵੀ ਹੋ ਸਕੇ, ਪਰ ਲੋਕ ਸਾਨੂੰ ਉਮੀਦ ਹੈ ਕਿ ਲੋਕ ਦੂਰੋਂ ਨੇੜਿਓਂ ਖੁਦ ਸਾਡੇ ਕੋਲ ਚੱਲ ਕੇ ਆ ਰਹੇ। ਜਿੱਥੇ ਅਸੀਂ ਨਹੀਂ ਪਹੁੰਚ ਪਾ ਰਹੇ, ਲੋਕ ਸਾਡੇ ਕੋਲ ਇੱਥੇ ਘਰ ਆ ਕੇ ਸਾਨੂੰ ਮਿਲਦੇ ਆ, ਸਾਨੂੰ ਆਪਣਾ ਪੂਰਨ ਸਹਿਯੋਗ ਦੇ ਰਹੇ ਆ। ਸਾਰੀਆਂ ਪਾਰਟੀਆਂ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦੇ ਵੀ ਆ, ਕਾਂਗਰਸ ਦੇ ਵੀ ਆ, ਅਕਾਲੀ ਦਲ ਦੇ ਵੀ ਲੋਕ ਆ ਕੇ ਮਿਲ ਰਹੇ ਕਿ ਅਸੀਂ ਇਸ ਮਸਲੇ 'ਤੇ ਅਸੀਂ ਉਹ ਆਪਣੀਆਂ ਪਾਰਟੀਆਂ ਨੂੰ ਛੱਡਦੇ ਹੋਏ ਵੀ ਅਸੀਂ ਅੰਮ੍ਰਿਤਪਾਲ ਦੇ ਨਾਲ ਆ ਇਹ ਇਸ ਵਾਰੀ।
ਅੱਛਾ, ਬਾਕੀ ਪਾਰਟੀਆਂ ਦੇ ਵੀ ਆ ਰਹੇ ਨੇ ਵਰਕਰ ਕਿ ਅਸੀਂ?
ਹਾਂਜੀ, ਸਾਰੀਆਂ ਪਾਰਟੀਆਂ ਦੇ ਆ ਰਹੇ ਜੀ। ਉਹ ਕਹਿੰਦੇ ਕਿ ਇਹ ਮਸਲਾ ਸਾਡੀ ਪੰਜਾਬ ਦੀ ਇੱਜ਼ਤ, ਅਣਖ, ਆਬਰੂ ਦਾ ਵਾ, ਇਸ ਕਰਕੇ ਅਸੀਂ ਬਾਕੀ ਪਾਰਟੀਆਂ ਬਾਜੀ ਤੋਂ ਸਾਰੀਆਂ ਤੋਂ ਅਸੀਂ ਉੱਪਰ ਉੱਠ ਕੇ ਇਹ 'ਚ ਸਹਿਯੋਗ ਕਰ ਰਹੇ।
ਪੰਥਕ ਸੀਟ ਦੀ ਆਪਾਂ ਗੱਲ ਕਰ ਰਹੇ ਹਾਂ, ਖਡੂਰ ਸਾਹਿਬ ਬੜਾ ਇੱਕ ਇਮੋਸ਼ਨਲ ਏਰੀਆ ਕਹਿੰਦੇ ਆਪਾਂ ਮਾਝੇ ਦਾ ਇਹਨੂੰ, ਪੂਰਾ ਜਜ਼ਬਾਤੀ ਲੋਕ ਨੇ ਇੱਥੋਂ ਦੇ, ਕਿਉਂਕਿ ਬਹੁਤ ਕੁਝ ਪਿਛਲੇ ਦੌਰ ਦੇ ਵਿੱਚ ਝੱਲਿਆ ਇਸ ਏਰੀਏ ਨੇ, ਚਾਹੇ ਉਹ ਖਾਲੜਾ ਸਾਹਿਬ ਦਾ ਪਰਿਵਾਰ ਹੋਵੇ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਇੱਥੋਂ ਜੁੜਦੀਆਂ ਰਹੀਆਂ ਨੇ ਮਾਝੇ ਦੇ ਨਾਲ, ਖਾਸ ਤੌਰ 'ਤੇ ਜਦੋਂ ਕਿਹਾ ਜਾਂਦਾ ਕਿ ਪਿੰਡਾਂ ਦੇ ਵਿੱਚ ਜੰਨ ਨਹੀਂ ਚੜ੍ਹਦੀ ਸੀ ਕਿਸੇ ਦੀ। ਤਾਂ ਤੁਸੀਂ ਕੀ ਦੇਖਦੇ ਹੋ ਵੀ ਪੰਥਕ ਸੀਟ ਦੇ ਉੱਪਰ ਲੜਨ ਦਾ, ਜਾਂ ਦੂਜੇ ਪਾਸੇ ਹੁਣ ਗੱਲ ਇਹ ਚੱਲ ਪਈ ਹੈ, ਨੈਰੇਟਿਵ ਇਹ ਬਣ ਚੁੱਕਿਆ ਕਿ ਪੰਥਕ ਕੌਣ ਹੈਗਾ? ਕੋਈ ਕਹਿੰਦਾ ਕਿ ਮੈਂ ਸਭ ਤੋਂ ਵੱਡਾ ਪੰਥਕ ਹਾਂ, ਕੋਈ ਕਹਿੰਦਾ ਜੀ ਮੈਂ ਸਭ ਤੋਂ ਵੱਧ ਪੰਥ ਦੀ ਸੇਵਾ ਕੀਤੀ ਹੈਗੀ।
ਨਹੀਂ, ਇਹ ਤੇ ਹੁਣ ਤੁਸੀਂ ਦੇਖੋ ਜੀ, ਜਿਹੜੇ ਪੰਥਕ ਆਪਣੇ ਆਪ ਨੂੰ ਇਹ ਦਾਅਵਾ ਕਰਨਾ ਮੇਰਾ ਖਿਆਲ ਗਲਤ ਆ। ਲੋਕ ਸੰਗਤਾਂ ਫੈਸਲਾ ਕਰਨਗੇ ਕਿ ਪੰਥਕ ਕੌਣ ਆ ਕੌਣ ਨਹੀਂ, ਕਿਉਂਕਿ ਜਿਹੜੀ ਰਵਾਇਤੀ ਪਾਰਟੀਆਂ ਜਾਂ ਅਕਾਲੀ ਦਲ ਵਾਲੇ ਇੱਕ ਦਾਅਵਾ ਕਰਦੇ ਆ ਕਿ ਅਸੀਂ ਪੰਥਕ ਹਾਂ, ਅਤੇ ਉਹ ਇਹਨਾਂ ਦਾ ਅਕਾਲੀ ਦਲ ਦਾ ਇਤਿਹਾਸ ਬੜਾ ਗੌਰਵਮਈ ਰਿਹਾ। ਉਹਨਾਂ ਨੇ ਬਹੁਤ ਵੱਡੇ ਵੱਡੀਆਂ ਲੜਾਈਆਂ ਲੜੀਆਂ, ਬਹੁਤ ਉਹਨਾਂ ਨੇ ਕੌਮ ਦੇ ਹਿੱਤਾਂ 'ਚ ਬਹੁਤ ਵੱਡਾ ਕੰਮ ਕੀਤਾ। ਪਰ ਜਦੋਂ ਤੋਂ ਕੁਛ ਪੰਥ ਹਿੱਤਾਂ ਨੂੰ ਛੱਡ ਕੇ ਆਪਣੇ ਨਿੱਜੀ ਹਿੱਤ ਅੱਗੇ ਲੈ ਆਂਦੇ, ਉਦੋਂ ਤੋਂ ਮੇਰਾ ਖਿਆਲ ਹੈ ਕਿ ਪੰਥ ਵਾਸਤੇ ਇਹ ਜਿਹੜੀ ਹੈ ਉਸ ਲੀਡਰਸ਼ਿਪ, ਉਹਨੂੰ ਅਕਾਲੀ ਲੀਡਰਸ਼ਿਪ ਤਾਂ ਨਹੀਂ ਕਿਹਾ ਜਾ ਸਕਦਾ, ਬਾਦਲ ਦਲ ਲਾ ਲਓ, ਉਹਨਾਂ ਨੇ ਪੰਥ ਦਾ ਬਹੁਤ ਵੱਡਾ ਘਾਣ ਕੀਤਾ। ਉਹਨਾਂ ਨੇ ਆਪਣੇ ਨਿੱਜੀ ਫਾਇਦਿਆਂ ਲਈ ਪੰਥ ਨੂੰ ਮਤਲਬ ਇੱਕ ਕਿਸਮ ਦਾ ਬਹੁਤ ਨੀਵੇਂ ਹਾਲਾਤ ਨਿਗਾਰ 'ਚ ਲੈ ਆਂਦਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਬੜੀਆਂ ਮਾਣਯੋਗ ਸੀਗੀ, ਉਹਨਾਂ ਦੀਆਂ ਕਦਰਾਂ ਕੀਮਤਾਂ ਵੀ ਘਟਾ ਦਿੱਤੀਆਂ, ਉਹਨਾਂ ਦਾ ਵਿਸ਼ਵਾਸਯੋਗਤਾ ਘਟਾ ਦਿੱਤੀ। ਇਸ ਕਰਕੇ ਮੈਂ ਸੋਚਦਾ ਕਿ ਇਹਨਾਂ ਨੇ ਆਪਣੇ ਨਿੱਜੀ ਮੁਫਾਦਾਂ ਲਈ ਸਾਡੇ ਵਿਰੋਧੀ ਧਿਰਾਂ ਜਿਹੜੀਆਂ ਕਿ RSS ਜਾਂ BJP ਨਾਲ ਉਹਦੇ ਨਾਲ ਲੰਮਾ ਟਾਈਮ ਸਮਝੌਤਾ, ਬਿਨਾਂ ਸ਼ਰਤ ਸਮਝੌਤਾ ਦਿੱਤਾ, ਜਦੋਂ ਕਿ ਉਹ ਸਮਝੌਤੇ ਦੇ ਕੁਛ ਜੋ ਹੈ ਸ਼ਰਤਾਂ ਦੇ ਤਹਿਤ ਦਿੱਤਾ ਹੁੰਦਾ ਤੇ ਕੋਈ ਚੀਜ਼ਾਂ ਪੰਜਾਬ ਹਾਸਲ ਕਰ ਸਕਦਾ ਸੀ, ਪਰ ਉਹਨਾਂ ਨੇ ਆਪਣੇ ਨਿੱਜੀ ਹਿੱਤ ਮੁੱਖ ਰੱਖੇ ਅਤੇ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦਿੱਤੀ।
ਆਪਾਂ ਇਹ ਗੱਲਾਂ 'ਤੇ ਵੀ ਆਉਂਦੇ ਹਾਂ, ਪਰ ਜੇ ਮੈਂ ਪਹਿਲਾਂ ਗੱਲ ਪੁੱਛਾਂ ਕਿ ਜਦੋਂ ਤੁਸੀਂ ਕੰਪੇਨ ਕਰਨ ਜਾਂਦੇ ਹੋ ਤਾਂ ਖਾਸ ਤੌਰ 'ਤੇ ਜਿਹੜਾ ਸ਼ਹਿਰੀਕਰਨ ਹੈਗਾ, ਜਿਹੜਾ ਸ਼ਹਿਰੀ ਵਰਗ ਹੈ, ਜਿਹੜੇ ਹਿੰਦੂ ਕਮਿਊਨਿਟੀ ਹੈਗੀ, ਉਹ ਕਿਵੇਂ ਇਸ ਚੀਜ਼ ਨੂੰ ਦੇਖਦੀ ਹੈ? ਹਾਲਾਂਕਿ ਪੰਜਾਬ ਤਾਂ ਸਾਂਝੀਵਾਲਤਾ ਦਾ ਚਿੰਨ੍ਹ ਹੈਗਾ, ਪੰਜਾਬ ਤਾਂ ਸਾਡੇ ਗੁਰੂਆਂ ਨੇ ਕਿਹਾ ਹੈਗਾ ਕਿ ਇੱਥੇ ਤਾਂ ਹਿੰਦੂ ਸਿੱਖ ਭਾਈਚਾਰਾ ਸਾਰਾ ਇੱਕੋ ਤਰ੍ਹਾਂ ਰਹਿੰਦਾ ਅਤੇ ਰਹਿਣਾ ਵੀ ਚਾਹੀਦਾ, ਸਾਰੀ ਉਮਰ ਹੀ ਹਮੇਸ਼ਾ ਇਕੱਠੇ ਰਹੇ ਨੇ। ਸ਼ੁਰੂ ਤੋਂ ਹੀ ਗੱਲ ਕਰੀਏ ਤਾਂ ਜ਼ਿਮੀਂਦਾਰ ਅਤੇ ਆੜ੍ਹਤੀਏ ਤਾਂ ਹਮੇਸ਼ਾ ਹੀ ਜੇ ਇੱਕ ਦੂਜੇ ਨਾਲ ਬਣਾ ਕੇ ਰੱਖਣਗੇ ਤਾਂ ਹੀ ਘਰ ਚੱਲਦਾ ਹੈਗਾ। ਤਾਂ ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦਾ ਕੀ ਕਹਿਣਾ ਹੈਗਾ? ਕਿਉਂਕਿ ਹੋਰ ਬਹੁਤ ਸਾਰੀਆਂ ਪਾਰਟੀ ਜਿਵੇਂ BJP ਆ ਗਈ ਹੈ, ਕਾਂਗਰਸ ਦੀ ਜੇ ਆਪਾਂ ਗੱਲ ਕਰ ਲਈਏ, ਜਿਹੜੇ ਮੰਨਿਆ ਜਾਂਦਾ ਸੀ ਕਿ ਅਰਬਨ ਵੋਟ ਬੈਂਕ ਇਹਨਾਂ ਵੱਲ ਸ਼ਿਫਟ ਹੋਊਗਾ, ਪਰ ਇੱਥੋਂ ਦਾ ਪੰਥਕ ਹਲਕੇ ਦੇ ਵਿੱਚ ਉਹਨਾਂ ਦਾ ਕੀ ਰਿਸਪੌਂਸ ਹੈ?
ਇਹ ਜੀ ਕਾਫੀ ਭਰਮ ਭੁਲੇਖੇ ਪਾਏ ਜਾ ਰਹੇ ਬਿਨਾਂ ਵਜ੍ਹਾ ਤੋਂ, ਜਦੋਂ ਕਿ ਸਾਡੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਅਤੇ ਗੁਰਾਂ ਦੀ ਸੋਚ ਸਭ ਦੇ ਭਲੇ ਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਹੈ। ਜਦੋਂ ਵੀ ਸਿੱਖਾਂ ਕੋਲ ਕੋਈ ਵੱਧ ਪਾਵਰ ਆਈ ਤੇ ਉਹਨਾਂ ਨੇ ਕਿਸੇ ਨਾਲ ਵੀ ਇਹਦਾ ਧੱਕਾ ਨਾ ਕੀਤਾ ਨਾ ਹੋਣ ਦਿੱਤਾ ਹੈ। ਤੁਸੀਂ ਐਜ ਏ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੈ ਲਓ ਵੀ ਉਸ ਟਾਈਮ ਸਿੱਖਾਂ ਦੀ ਆਬਾਦੀ ਤੇ ਥੋੜ੍ਹੀ ਸੀ, ਦੂਸਰੇ ਕਮਿਊਨਿਟੀਆਂ ਜ਼ਿਆਦਾ ਸੀ ਦਾਰ ਸੀ, ਪਰ ਉਸ ਟਾਈਮ 'ਤੇ ਸਾਰਿਆਂ ਨੂੰ ਇਨਸਾਫ ਮਿਲਿਆ ਸਾਰਿਆਂ ਨਾਲ। ਅਤੇ ਇਹ ਹੁਣ ਵੀ ਅਸੀਂ ਜਦੋਂ ਵਿਚਰਦੇ ਹਾਂ, ਕੱਲ੍ਹ ਅਸੀਂ ਕਪੂਰਥਲਾ ਸੀਗੇ, ਅੱਜ ਅਸੀਂ ਜੰਡਿਆਲਾ ਗੁਰੂ 'ਚ ਸੀਗੇ ਤੇ ਹਿੰਦੂ ਕਮਿਊਨਿਟੀ, ਹਿੰਦੂ ਭਰਾਵਾਂ ਨਾਲ ਵੀ ਸਾਡਾ ਮੇਲ ਜੋਲ ਹੋਇਆ। ਸਾਰੇ ਬੜੇ ਸ਼ਾਂਤ, ਬੜੇ ਖੁਸ਼ ਆ ਕਿ ਉਹ ਕਹਿੰਦੇ ਕਿ ਜਿਹੜੇ ਨਸ਼ਿਆਂ ਦਾ ਜਿਹੜਾ ਹੜ੍ਹ ਸੀਗਾ, ਉਹ ਇਹ ਨਹੀਂ ਸੀ ਵੇਖ ਰਿਹਾ ਕਿ ਇਹ ਹਿੰਦੂ ਦਾ ਬੱਚਾ ਹੈ ਕਿ ਮੁਸਲਮਾਨ ਦਾ ਬੱਚਾ ਹੈ ਕਿ ਸਿੱਖ ਦਾ ਬੱਚਾ ਹੈ। ਇਸ ਕਰਕੇ ਜੋ ਨਸ਼ਿਆਂ ਦੀ ਲਹਿਰ ਆ, ਇਹ ਸਾਰਿਆਂ ਨੂੰ ਖਾ ਰਹੀ ਸੀ ਤੇ ਉਹਦੇ ਵਾਸਤੇ ਜੋ ਅੰਮ੍ਰਿਤਪਾਲ ਨੇ ਕੰਮ ਕੀਤਾ, ਉਹ ਸਾਰੇ ਜਣੇ ਉਹਦੀ ਸਲਾਹਨਾ ਕਰਦੇ ਆ ਤੇ ਉਹਨੂੰ ਸਹਿਯੋਗ ਵੀ ਦੇ ਰਹੇ ਆ। ਇਹ ਜਿਹੜੇ ਵੱਡੀਆਂ ਪੋਲੀਟੀਕਲ ਪਾਰਟੀਆਂ ਵਾਲੇ ਜਾਂ ਮੀਡੀਆ ਵਾਲੇ ਥੋੜ੍ਹੀ ਜ਼ਿਆਦਾ ਰੌਲੀ ਪਾ ਰਹੇ, ਮੇਰੇ ਖਿਆਲ ਹੈ ਕਿ ਉਹ ਕਿ ਇਹ ਹੋ ਜਾਊਗਾ, ਉਹ ਹੋ ਜਾਊਗਾ। ਮੇਰੇ ਖਿਆਲ ਹੈ ਕਿ ਸਭ ਵਧੀਆ ਹੋਊਗਾ, ਜੋ ਸਹੀ ਅਰਥਾਂ 'ਚ ਭਾਈਚਾਰਾ ਕਾਇਮ ਹੋਊਗਾ। ਹੁਣ ਤੇ ਕਿ ਵੋਟਾਂ ਦੀ ਖਾਤਰ ਇਹ ਕੁਛ ਤੋੜ ਭੰਨ ਕਰਦੇ ਆ ਜਾਂ ਵਿਖਾਵਾ ਕਰਦੇ ਆ ਭਾਈਚਾਰਾ ਹੋਣ ਦਾ, ਪਰ ਜਦੋਂ ਇਹ ਅੰਮ੍ਰਿਤਪਾਲ ਜਾਂ ਕੋਈ ਸੱਚਾ ਕੋਈ ਗੁਰੂ ਦਾ ਸਿੱਖ ਦੇ ਕੋਲ ਪਾਵਰ ਆਊਗੀ ਤੇ ਮੇਰਾ ਖਿਆਲ ਸਾਰੇ ਸਹੀ ਅਰਥਾਂ 'ਚ ਭਾਈਚਾਰਾ ਉਦੋਂ ਬਣੂਗਾ।
ਹੁਣ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਪਹਿਲਾਂ ਪੰਥਕ ਇਸ਼ੂ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਅਕਾਲੀ ਦਲ ਦੀ ਜੇ ਆਪਾਂ ਖਾਸ ਤੌਰ 'ਤੇ ਗੱਲ ਕਰਦੇ ਹਾਂ, ਕਿਉਂਕਿ ਸਿੱਖਾਂ ਦੀ ਨੁਮਾਇੰਦਗੀ ਕਰਦੀ ਰਹੀ ਹੈ ਉਹ ਪਾਰਟੀ, ਬਹੁਤ ਪੁਰਾਣੀ ਆ, 100 ਸਾਲ ਤੋਂ ਉੱਪਰ ਹੋ ਗਿਆ Shiromani Akali Dal ਨੂੰ ਹੋਂਦ ਦੇ ਵਿੱਚ ਆਏ ਹਾਂ। ਪਰ ਜਿਹੜਾ ਆਪਾਂ ਹਲਕੇ ਦੇ ਵਿੱਚ ਬੈਠੇ ਹਾਂ, ਕਿਸੇ ਟਾਈਮ ਇੱਥੋਂ ਮੋਰਚੇ ਲੱਗਦੇ ਹੁੰਦੇ ਸੀਗੇ, ਜੇ ਆਪਾਂ ਮਹਿਤੇ ਦੀ ਗੱਲ ਕਰਦੇ ਹਾਂ, ਧੁਰਾ ਰਿਹਾ ਕਿਸੇ ਟਾਈਮ ਸਾਡੇ ਸਿੱਖ ਪੰਥ ਦਾ, ਸ਼ਹੀਦੀਆਂ ਦਾ ਧੁਰਾ ਰਿਹਾ, ਬੜੇ ਬੜੇ ਜਥੇ ਬਣ ਬਣ ਕੇ ਉਦੋਂ ਨਿਕਲਦੇ ਹੁੰਦੇ ਸੀ, ਜਦੋਂ ਮੋਰਚੇ ਲੱਗਦੇ ਸੀਗੇ ਉਦੋਂ ਗ੍ਰਿਫਤਾਰੀਆਂ ਦਿੰਦੇ ਹੁੰਦੇ ਸੀ। ਅਤੇ ਅੱਜ ਤੁਸੀਂ ਕਿਵੇਂ ਦੇਖਦੇ ਹੋ ਇਸ ਹਲਕੇ ਦੇ ਵਿੱਚ Shiromani Akali Dal ਦੀ ਸਥਿਤੀ?
ਨਹੀਂ, Shiromani Akali Dal ਦੀ ਸਥਿਤੀ ਬੜੀ, ਇਹਨਾਂ ਦਾ ਤਾਂ ਲੋਕਾਂ ਤੋਂ ਬਹੁਤ ਵਿਸ਼ਵਾਸ ਉੱਠ ਚੁੱਕਾ, ਕਿਉਂਕਿ ਇਹਨਾਂ ਨੇ ਕੰਮ ਹੀ ਇਹੋ ਜਿਹੇ ਕੀਤੇ ਜਿਹੜੇ ਸਿੱਖਾਂ ਦੇ ਕਾਤਲ ਜਿਹੜੇ ਲੋਕ ਸੀ ਉਹਨਾਂ ਨੂੰ ਬੜੇ ਬੜੇ ਅਹੁਦੇ ਦੇ ਕੇ ਨਵਾਜਿਆ, ਜਿਵੇਂ ਕਿ ਸਮੇਧ ਸੈਣੀ ਨੂੰ DGP ਲਾਉਣਾ, ਅਜ਼ਾਹਰ ਆਲਮ ਨੂੰ ਇਹਨਾਂ ਨੇ ਉਹਨੂੰ ਪਾਰਟੀ ਦਾ ਵੱਡਾ ਅਹੁਦਾ ਦੇਣਾ, ਫਿਰ ਉਹਦੀ ਘਰ ਵਾਲੀ ਨੂੰ MLA ਤੱਕ ਬਣਾਉਣਾ। ਇਹ ਜਿਹੜੇ ਕਿ ਸਿੱਖ
ਵਲਟੋਹਾ ਕਹਿੰਦੇ ਮੈਂ ਵਿਰੋਧ ਕੀਤਾ ਸੀ, ਕਹਿੰਦੇ ਮੈਂ ਸੁਖਬੀਰ ਬਾਦਲ ਨੂੰ ਕਿਹਾ ਸੀ ਕਿ DGP ਜਿਹੜਾ ਲਾਇਆ ਆਪਾਂ ਉਹ ਗਲਤ ਗੱਲ ਕੀਤੀ ਹੈ।
ਤੇ ਵਿਰੋਧ ਕੀਤਾ ਸੀ ਤੇ ਉਦੋਂ ਜਾਂ ਤਾਂ ਅਸਤੀਫਾ ਦੇ ਕੇ ਬਾਹਰ ਆਉਂਦੇ ਜਾਂ ਉਹਨਾਂ ਕੋਲ ਮਨਾਉਂਦੇ ਵੀ ਕਿਉਂ ਲਾ ਰਹੇ ਆ। ਹੋਰ ਵੀ ਜਿਹੜੇ ਬੇਅਦਬੀਆਂ ਦਾ ਮਾਮਲਾ ਸੀ ਇਹਨਾਂ ਦੇ ਰਾਜ 'ਚ ਹੋਇਆ, ਇਹਨਾਂ ਨੇ ਉਹ 'ਤੇ ਕੋਈ ਸਖਤ ਕਾਰਵਾਈ ਕਰਕੇ ਕੋਈ ਇਨਸਾਫ ਦੇਣ ਦੀ, ਜਿਹੜੇ ਜੋ ਇਨਸਾਫ ਮੰਗ ਰਹੇ ਲੋਕਾਂ 'ਤੇ ਗੋਲੀਆਂ ਚਲਾਈਆਂ। ਤੇ ਇਸ ਕਰਕੇ ਇੱਥੋਂ ਲੱਗਦਾ ਕਿ ਉਹ ਖਾਲੀ ਆਪਣੇ ਨਿੱਜੀ ਫਾਇਦਿਆਂ ਲਈ ਕੁਛ ਵੀ ਕਰ ਸਕਦੇ। ਗੁਰੂ ਦੀ ਬੇਅਦਬੀ ਤੱਕ ਸਰਸਾ ਸਾਧ ਨੂੰ ਮਾਫੀ ਦੇਣ ਦਾ ਜਿਹੜਾ ਮਾਮਲਾ ਸੀ, ਉਹ ਵੀ ਇੱਕ ਸਿੱਖ ਹਿੱਤਾਂ ਦੇ ਬਹੁਤ ਵੱਡਾ ਖਿਲਾਫ ਸੀਗਾ, ਜਿਹੜੇ ਪੰਥਕ ਹੋਣ ਦਾ ਦਾਅਵਾ ਕਰਦੇ ਆ, ਮੇਰੇ ਖਿਆਲ ਪੰਥ ਨਾਲ ਬਹੁਤ ਵੱਡਾ ਧਰੋਹ ਸੀਗਾ।
ਉਹੀ ਮੈਂ ਗੱਲ ਕਰ ਰਿਹਾ, ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਸਪੀਚ ਦਿੱਤੀਆਂ ਦੋ ਤਿੰਨ ਆ ਕੇ ਖਡੂਰ ਸਾਹਿਬ ਵੀ ਅਤੇ ਹੋਰ ਥਾਵਾਂ ਦੇ ਉੱਪਰ ਵੀ, ਫਰੀਦਕੋਟ ਵੀ ਉਹਨਾਂ ਨੇ, ਅਤੇ ਉਹ ਬੜੇ ਅਗਰੈਸ਼ਨ ਦੇ ਵਿੱਚ ਬੋਲ ਰਹੇ ਸੀ, ਬੜੇ ਮਤਲਬ ਉਹਨਾਂ ਨੇ ਸਖਤ ਸ਼ਬਦ ਵਰਤੇ। ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਕਹਿੰਦੇ ਇੱਕ ਸਾਲ ਪਹਿਲਾਂ ਤਾਂ ਕਹਿੰਦੇ ਤੁਸੀਂ ਦੇਖੋ ਵਾਲ ਕੱਟੇ ਹੋਏ ਸੀ, ਕਹਿੰਦੇ ਇੱਕ ਸਾਲ ਦੇ ਵਿੱਚ ਸਾਰਾ ਕੁਝ ਬਦਲ ਗਿਆ, ਉਹ ਇਹ ਗੱਲਾਂ ਕਰ ਰਹੇ ਸੀ।
ਨਹੀਂ, ਇੱਕ ਸਾਲ ਨਹੀਂ, ਚਲੋ ਵਾਲ ਕੱਟੇ ਹੋਣਾ ਹੋਰ ਗੱਲ ਹੁੰਦੀ ਹੈ। ਉਹਨਾਂ ਦੀ ਸੋਚ ਜਿਹੜੀ ਹੈ, ਤੁਸੀਂ ਜਿਹੜੇ ਬੰਦੇ ਜਾਣਦੇ ਉਹਨਾਂ ਨੂੰ 10 5-7 ਸਾਲ ਤੋਂ, ਉਹਨਾਂ ਦਾ ਝੁਕਾਅ ਸ਼ੁਰੂ ਤੋਂ ਇੱਧਰ ਸੀਗਾ। ਤੇ ਬਾਕੀ ਚਲੋ ਠੀਕ ਹੈ ਕਿ ਸਮਾਂ ਆਉਣ 'ਤੇ ਕੁਝ ਕੋਈ ਸੁਧਰ ਬਦਲ ਜਾਂਦਾ ਜਾਂ ਬਦਲ ਲਿਆ ਦਿੰਦਾ ਵਾ, ਤੇ ਮੇਰੇ ਖਿਆਲ ਉਹਦੀ ਤੇ ਕਦਰ ਕਰਨੀ ਚਾਹੀਦੀ ਹੈ। ਪਰ ਇਹਨਾਂ ਨੂੰ ਆਪਣੀ ਨੌਜਵਾਨੀ ਜੇ ਕੋਈ ਨਸ਼ਿਆਂ 'ਚੋਂ ਕੋਈ ਬੰਦਾ ਆ ਕੇ ਕੱਢ ਦੇ, ਮੈਂ ਤਾਂ ਕਹਿੰਦਾ ਉਹਦਾ ਧੰਨਵਾਦ ਕਰਨਾ ਚਾਹੀਦਾ ਕਿ ਜਿਹੜਾ ਨੌਜਵਾਨੀ ਨੂੰ ਸਿੱਧੇ ਰਸਤੇ 'ਤੇ ਪਾਵੇ, ਜਿਹੜੀ ਇਹਨਾਂ ਨੇ ਖੁਦ ਵਿਗਾੜੀ, ਗੈਂਗਸਟਰ ਬਣਾਏ, ਕਈ ਕੁਛ ਕੀਤਾ, ਨੌਜਵਾਨੀ ਨੂੰ ਕੁਰਾਹੇ ਪਾਇਆ। ਅਤੇ ਇਹ ਚੀਜ਼ ਹੈ ਕਿ ਇਹਨਾਂ ਨੂੰ ਇਸ ਚੀਜ਼ ਦੀ ਤਕਲੀਫ ਹੈ ਕਿ ਨੌਜਵਾਨ ਜਾਂ ਹੁਣ ਪੁਰਾਣਾ ਸਮਾਂ ਨਹੀਂ ਰਿਹਾ ਕਿ ਲੋਕ ਇੱਕ ਭਾਵੇਂ ਬੰਦਾ ਕੋਈ ਵੀ ਹੋਵੇ ਪੰਥ ਦੇ ਨਾਂ 'ਤੇ ਵੋਟਾਂ ਪਾਈ ਜਾਂਦੇ ਸੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਥ ਨਾਲ ਧਰੋਹ ਕੌਣ ਕਮਾ ਰਿਹਾ, ਪੰਥ ਦੀ ਗੱਲ ਕੌਣ ਕਰ ਰਿਹਾ ਅਤੇ ਪੰਥ ਦੇ ਹਿੱਤਾਂ ਦੀ ਗੱਲ ਕੌਣ ਕਰ ਰਿਹਾ। ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀ ਅਕਾਲੀ ਦਲ ਬੜੇ ਤਕੜੇ ਮੋਰਚੇ ਲਾਏ, ਜਾਂ ਧਰਮ ਯੁੱਧ ਮੋਰਚਾ ਲੱਗਾ ਸੀ ਪਾਣੀਆਂ 'ਤੇ, ਚੰਡੀਗੜ੍ਹ 'ਤੇ, ਹੁਣ ਜਾਂ ਜੋ ਸਾਡੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ ਸੀ ਉਹਨਾਂ 'ਤੇ, ਹੁਣ ਉਹ ਸਾਰੇ ਮੁੱਦੇ ਗਾਇਬ ਹੋ ਗਏ। ਹੁਣ ਇੱਕੋ ਇੱਕ ਕਿ ਕਿਸ ਤਰ੍ਹਾਂ ਕੁਰਸੀ ਨੂੰ ਹੱਥ ਪਾਇਆ ਜਾਵੇ। ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਇਹਨਾਂ ਦੀ ਗਿਰਾਵਟ ਦਾ ਕਾਰਨ ਵੀ ਇਹੋ ਹੀ ਬਣਿਆ ਕਿ ਇਹਨਾਂ ਨੇ ਆਪਣੇ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ ਆਪਣੇ ਹਿੱਤਾਂ ਨੂੰ ਮੂਹਰੇ ਰੱਖਿਆ। ਇਸ ਕਰਕੇ ਜਿਹੜੀ ਪਾਰਟੀ ਕਿਸ ਵੇਲੇ 25 ਸਾਲ ਦਾ ਰਾਜ ਕਰਨ ਦਾ ਸੁਪਨਾ ਲੈ ਕੇ ਬੈਠੇ ਸੀ, ਉਹ ਥੋੜ੍ਹੇ ਹੁਣ ਦੋ ਤਿੰਨ ਸੀਟਾਂ 'ਤੇ ਆ ਕੇ, ਅਤੇ ਮੇਰਾ ਖਿਆਲ ਹੈ ਇਸ ਵਾਰੀ ਸ਼ਾਇਦ ਇੱਕ ਵੀ ਸੀਟ ਨਾ ਮਿਲੇ ਇਹ ਅਕਾਲੀ ਦਲ ਨੂੰ।
ਅਕਾਲੀ ਦਲ ਨੂੰ। ਪਰ ਉਹ ਕਹਿੰਦੇ ਨੇ, ਕਹਿੰਦੇ ਕਿ ਸਾਨੂੰ ਤਾਂ ਕਹਿੰਦੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਕਾਲੀ ਦਲ ਨੂੰ, ਕਹਿੰਦੇ ਤੁਹਾਡੀ ਖੇਤਰੀ ਪਾਰਟੀ ਹੈ, ਲੋਕਾਂ ਨੂੰ ਕਹਿੰਦੇ ਨੇ ਉਹ ਕਿ ਬੀਜੇਪੀ ਤੇ ਆਰਐਸਐਸ ਕਹਿੰਦੇ ਇਕੱਠੇ ਹੋ ਕੇ ਸਾਜ਼ਿਸ਼ਾਂ ਰਚ ਰਹੀ ਹੈ ਵੀ ਕਿਵੇਂ ਨਾ ਕਿਵੇਂ ਇੱਥੋਂ ਇਹਨਾਂ ਨੂੰ ਖਤਮ ਕੀਤਾ ਜਾਵੇ।
ਇਹ ਖਤਮ ਕਰਨ ਦੇ ਰਸਤੇ 'ਤੇ ਆਪ ਹੀ ਚੱਲੇ ਹੋਏ ਜੀ। ਜਦੋਂ ਪਹਿਲਾਂ ਇਹਨਾਂ ਨੇ ਪੰਥ ਦੇ ਵਿਰੋਧ 'ਚ ਜਾ ਕੇ ਕਈ ਕੁਛ ਕੀਤਾ, ਸੌਦਾ ਸਾਹਿਬ ਨੂੰ ਮਾਫੀ ਦੇਣੀ, ਉਹ 'ਤੇ ਮੁੜ ਕੇ ਉਹਨੂੰ ਜਸਟੀਫਾਈ ਕਰਨ ਵਾਸਤੇ 90-95 ਲੱਖ ਕੌਮ ਦਾ ਪੈਸਾ ਖਰਚਣਾ, ਫਿਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਰਕੇ ਅਤੇ ਇਹਨਾਂ ਨੇ ਹੁਣ ਤੁਸੀਂ ਦੇਖੋ ਕਿ ਉਹ 19 'ਚ ਵੀ ਇਹਨਾਂ ਨੇ ਬੀਬੀ ਖਾਲੜਾ ਦੇ ਖਿਲਾਫ ਉਮੀਦਵਾਰ ਖੜ੍ਹਾ ਕਰਕੇ ਪੰਥਕ ਹਿੱਤਾਂ ਨੂੰ ਬਹੁਤ ਵੱਡੀ ਚੋਟ ਮਾਰੀ। ਹੁਣ ਵੀ ਉਮੀਦ ਸੀ ਕਿ ਸ਼ਾਇਦ ਇਹ ਬੀਤੇ ਤੋਂ ਕੁਛ ਸਬਕ ਸਿੱਖਦੇ ਹੋਏ ਇਸ ਸੀਟ 'ਤੇ ਸ਼ਾਇਦ ਨਹੀਂ ਦੇਣਗੇ ਹੈਂ, ਅਤੇ ਇਸ ਚੀਜ਼ 'ਤੇ ਉਹਨਾਂ ਨੇ ਉਮੀਦਵਾਰ ਦੇ ਕੇ ਵੀ ਗਲਤੀ ਕੀਤੀ। ਫਿਰ ਉਦੋਂ ਬਾਅਦ ਜੋ ਪ੍ਰਾਪੇਗੰਡਾ ਕਰ ਕਰਕੇ ਇਹਨਾਂ ਨੇ ਜੋ ਕਰ ਰਹੇ ਆ, ਅਤੇ ਮੇਰਾ ਖਿਆਲ ਹੈ ਕਿ ਉਹ ਇਹੋ ਜਿਹੇ ਕਾਰਨ ਨੇ, ਮੈਨੂੰ ਤਾਂ ਲੱਗਦਾ Sukhbir Badal ਅਕਾਲੀ ਦਲ ਨੂੰ ਖਤਮ ਕਰਕੇ ਹੀ ਸਾਹ ਲੈਣਗੇ। ਨਹੀਂ ਤੇ ਇਹਨਾਂ ਨੇ ਜੋ ਕਮੇਟੀਆਂ ਬਣਾਈਆਂ ਪਿਛਲੇ ਟਾਈਮ 'ਚ, ਉਹ ਵੀ ਕਹਿੰਦੇ ਸੀ ਕਿ ਇਹਨੂੰ Sukhbir Badal ਨੂੰ ਅਸਤੀਫਾ ਦੇਣਾ ਚਾਹੀਦਾ, ਵਾਗਡੋਰ ਕਿਸੇ ਚੰਗੇ ਦੇ ਹੱਥਾਂ 'ਚ ਦੇਣੀ ਚਾਹੀਦੀ ਹੈ। ਪਰ ਇਹਨਾਂ ਕੁਛ ਉਹਨੂੰ ਚਿੰਬੜ ਚਿੰਬੜ ਕੇ ਇਹਨਾਂ ਨਹੀਂ ਛੱਡਣਾ ਚਾਹ ਰਹੇ, ਅਤੇ ਉਹ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਜਿਹੜਾ ਦਿਨੋਂ ਦਿਨ ਥੱਲੇ ਹੋ ਰਿਹਾ, ਮੈਨੂੰ ਤਾਂ ਲੱਗਦਾ ਇਹ ਖਤਮ ਕਰਕੇ ਸਾਹ ਲੈਣਗੇ।
ਇੱਕ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਬੰਦੀ ਸਿੰਘ ਬਹੁਤ ਲੰਮੇ ਸਮੇਂ ਤੋਂ ਬੰਦ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਹਾਲਾਂਕਿ ਉਹਨਾਂ ਦੀ ਪੂਰੀ ਜਿਹੜੀ ਸਜ਼ਾ ਸੀ ਉਹ ਵੀ ਪੂਰੀ ਹੋ ਚੁੱਕੀ ਹੈ। ਪਰ ਦੂਜੇ ਪਾਸੇ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਕਹਿੰਦੇ ਬੰਦੀ ਸਿੰਘ ਨਹੀਂ ਹੈ, ਕਹਿੰਦੇ ਬੰਦੀ ਸਿੰਘ ਤਾਂ ਉਹ ਨੇ ਜਿਹਨੂੰ 30-30 40-40 ਸਾਲ ਹੋ ਗਏ, ਕਹਿੰਦੇ ਹਜੇ ਤਾਂ ਸਾਲ ਹੀ ਇੱਕ ਹੋਇਆ, ਕਹਿੰਦੇ ਤੁਸੀਂ ਲਾਓ ਤਾਂ ਸਹੀ 10-15 ਸਾਲ 20 ਸਾਲ ਲਾ ਕੇ ਤਾਂ ਦੇਖੋ। ਉਦੋਂ ਉਹਨਾਂ ਨੇ ਸਟੇਜ ਦੇ ਉੱਪਰ ਬਕਾਇਦਾ ਖੇੜਾ ਹੋਣਾਂ ਦੀ ਜਿਹੜੀ ਉਹਨਾਂ ਦੀ ਧਰਮ ਪਤਨੀ ਸੀ ਉਹਨਾਂ ਨੂੰ ਨਾਲ ਖੜ੍ਹਾ ਕੀਤਾ ਅਤੇ ਉਹਨਾਂ ਨੂੰ ਕਿਹਾ ਕਿ ਇਹ ਹੁੰਦੇ ਨੇ ਬੰਦੀ ਸਿੰਘ ਤਾਂ ਜਿਨ੍ਹਾਂ ਨੂੰ 30-30 25-25 ਸਾਲ ਹੋ ਗਏ, ਕਹਿੰਦਾ ਇੱਕ ਸਾਲ 'ਚ ਹੀ ਕਹਿੰਦੇ ਮਤਲਬ ਇਹ ਗੱਲ ਹੋ ਗਈ ਕਿ ਬੰਦੀ ਸਿੰਘ ਬਣ ਗਏ ਸੀ।
ਚਲੋ ਇਹ ਅਸੀਂ ਤਾਂ ਮੰਨਦੇ ਕਿ ਚਲੋ ਉਹ ਹੀ ਬੰਦੀ ਸਿੰਘ ਸੀ, ਤੇ ਉਹਨਾਂ ਵਾਸਤੇ ਵੀ ਆਪਣੀ 10-15 ਸਾਲ ਸਰਕਾਰ ਚਲਾਈ ਆਪਾਂ, ਉਸ ਟਾਈਮ ਤੇ ਬੰਦੀ ਸਿੰਘਾਂ ਦੀ ਯਾਦ ਨਹੀਂ ਆਈ? ਉਸ ਟਾਈਮ ਤੇ ਬੰਦੀ ਸਿੰਘਾਂ ਵਾਸਤੇ ਤੁਸੀਂ ਦੱਸੋ ਤੁਸੀਂ ਕੀ ਕੀਤਾ? ਉਸ ਟਾਈਮ ਤੇ ਬੰਦੀ ਸਿੰਘ ਵੀ ਤੁਹਾਨੂੰ ਬੜੇ ਖਤਰਨਾਕ ਲੱਗਦੇ ਸੀ ਕਿ ਬੰਦੀ ਸਿੰਘ ਜੇ ਸਰਕਾਰ ਛੱਡਣਾ ਵੀ ਚਾਹੁੰਦੀ ਸੈਂਟਰ ਸਰਕਾਰ, ਤੇ ਤੁਸੀਂ ਕਹਿੰਦੇ ਕਿ ਨਹੀਂ, ਉਹਨਾਂ ਨੂੰ ਸ਼ਿਫਟ ਨਹੀਂ ਕਰਨ ਦਿੱਤਾ ਸੀ ਇੱਥੇ ਪੰਜਾਬ 'ਚ ਤੁਸੀਂ ਵੀ ਇਹ ਇੱਥੇ ਮਾਹੌਲ ਖਰਾਬ ਹੋ ਜਾਣਾ। ਅੱਜ ਬੰਦੀ ਸਿੰਘਾਂ ਤੁਹਾਡੇ ਕੋਲ ਪਾਵਰ ਨਿਕਲ ਗਈ ਤਾਂ ਅੱਜ ਬੰਦੀ ਸਿੰਘ ਚੇਤੇ ਆ ਗਏ। ਉਸ ਟਾਈਮ ਤੇ ਤੁਸੀਂ ਜਿਹੜਾ ਬੰਦੀ ਸਿੰਘਾਂ ਦੇ ਖਿਲਾਫ ਜਿਹੜੇ ਪੱਖ 'ਚ ਵੀ ਹੁਣ ਜਿਹੜੇ ਹੰਝੂ ਵਹਾ ਰਹੇ ਜੋ ਝੂਠੇ ਰਾਜਨੀਤੀ ਕਰਨੀ ਚਾਹ ਰਹੇ ਜੋ, ਉਹ ਵੀ ਲੋਕ ਸਾਰੇ ਸਮਝਦੇ ਆ। ਕਿੰਨੇ 25-30 ਲੱਖ ਲੋਕਾਂ ਦੇ ਸਾਈਨ ਕਰਾਏ ਸੀ, ਉਹ ਕਿੱਧਰ ਗਿਆ? ਕਿਤੇ ਮਾਮਲਾ ਇਹ ਇੱਕ ਖਾਲੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਮੇਰੇ ਖਿਆਲ ਬੰਦੀ ਸਿੰਘ ਚਾਹੁੰਦੇ ਨਹੀਂ, ਇਹ ਨਹੀਂ ਚਾਹੁੰਦੇ ਕਿ ਉਹ ਬਾਹਰ ਆਉਣ ਹੈਂ, ਇਸ ਕਰਕੇ ਸਾਰਾ ਕੁਛ ਉਹਨਾਂ ਦੇ ਨਾਂ 'ਤੇ ਰਾਜਨੀਤੀ ਕਰਨ ਵਾਸਤੇ ਹੀ ਸਾਰਾ ਕੁਛ ਢੋਂਗ ਰਚੇ ਜਾ ਰਹੇ। ਚਲ ਜੇ ਉਹ ਬੰਦੀ ਸਿੰਘ ਉਹਨਾਂ ਨੂੰ ਬਾਹਰ ਕਢਾ ਦਿਓ, ਉਹਨਾਂ ਨੂੰ ਤੁਸੀਂ ਇਲੈਕਸ਼ਨ ਲੜਾ ਦਿਓ ਜਾਂ ਕੁਛ ਕਰਕੇ ਉਹਨਾਂ ਨੂੰ ਜੇ ਜਿੱਦਾਂ ਵੀ ਕਰ ਸਕਦੇ ਲਿਆਓ ਉਹਨਾਂ ਨੂੰ, ਹੈਂ, ਉਹਨਾਂ ਨੂੰ ਤੁਸੀਂ ਖੜ੍ਹਾ ਕਰਨਾ।
ਉਹ ਫਿਰ ਇਹ ਗੱਲ ਦਾ ਜਵਾਬ ਦਿੰਦੇ ਨੇ, ਉਹ ਕਹਿੰਦੇ ਨੇ ਫਿਰ ਬਾਕੀ ਕਹਿੰਦੇ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਬਾਕੀਆਂ ਨੇ ਕਿਉਂ ਨਹੀਂ ਇਲੈਕਸ਼ਨ ਲੜੀ? ਕਹਿੰਦੇ ਉਹਨਾਂ ਨੂੰ ਵੀ ਲੜਾ ਦਿੰਦੇ, ਉਹ ਵੀ ਬਾਹਰ ਆ ਜਾਂਦੇ ਕਹਿੰਦੇ।
ਨਹੀਂ ਚਲੋ ਉਹ ਇੱਕ ਬੰਦੇ ਨੇ ਲੜੀ ਤੇ ਜੋ ਇੱਕ ਬੰਦਾ ਬਾਹਰ ਆ ਜਾਊਗਾ ਤਾਂ ਦੂਜੇ ਐਟੋਮੈਟਿਕਲੀ ਬਾਹਰ ਆ ਜਾਣਗੇ। ਬਾਕੀ ਜੇ ਇਹਨਾਂ ਨੂੰ ਕੇਸ ਜ਼ਿਆਦਾ ਹੇਜ ਹੈ ਤੇ ਇਹ ਲੜਾ ਲੈਣ ਹੈਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਜਿਹੜਾ ਪਾੜ ਪਾਉਣ ਵਾਲੀਆਂ ਇੱਕ ਜੋ ਆਪਾ ਵਿਰੋਧੀ ਜਿਹੀਆਂ ਗੱਲਾਂ ਕਰਨੀਆਂ, ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਐਡੇ ਵੱਡੇ ਉੱਚੇ ਅਹੁਦੇ 'ਤੇ ਬੈਠ ਕੇ ਇਹਨਾਂ ਨੂੰ ਕੋਈ ਸਹੀ ਤਰੀਕੇ ਨਾਲ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਲੋਕ ਅੱਜ ਕੱਲ੍ਹ ਜਿਹੜੀਆਂ ਝੂਠ ਅਪਰਾਧ ਨੂੰ ਨਹੀਂ ਸਾਰਾ ਕੁਝ ਸਮਝ ਰਹੇ ਆ ਕਿ ਕੀ ਹੋ ਰਿਹਾ।
Virsa Singh Valtoha ਕਹਿੰਦੇ ਕਿ ਬਹੁਤ ਸਾਰੇ ਕਹਿੰਦੇ ਹੋਰ ਵੀ ਕੈਂਡੀਡੇਟ ਇੱਥੋਂ ਖੜ੍ਹੇ ਨੇ, ਕੁਲਬੀਰ ਜੀਰਾ ਖੜ੍ਹੇ ਨੇ, ਕਹਿੰਦੇ ਮੀਆਂ ਵਿੰਡ ਖੜ੍ਹੇ ਨੇ, ਅਤੇ ਕਹਿੰਦੇ ਮੈਨੂੰ ਹੀ ਕਹਿੰਦੇ ਨਿਸ਼ਾਨਾ ਬਣਾਇਆ ਜਾ ਰਿਹਾ। ਸਾਰੇ ਕਹਿੰਦੇ ਹਲਕਾ ਪੂਰੇ ਦਾ ਪੂਰਾ ਮੇਰੇ ਕਹਿੰਦੇ ਪਿੱਛੇ ਪਿਆ ਪਿਆ ਵਲਟੋਹਾ ਦੇ ਪਿੱਛੇ ਕਹਿੰਦੇ, ਪਰ ਇਹ ਨਾ ਸੋਚੋ ਕਿ ਮੈਂ ਦਬ ਜੂੰਗਾ, ਕਹਿੰਦੇ ਮੈਂ ਦਬਣ ਵਾਲਾ ਨਹੀਂ ਹੈਗਾ।
ਨਹੀਂ, ਇਹ ਚੀਜ਼ ਇਹ ਤੇ Virsa Singh Valtoha ਨੂੰ ਵੀ ਇਹ ਵੀ ਪੁੱਛਿਆ ਜਾਣਾ ਚਾਹੀਦਾ ਕਿ ਖਾਲੀ ਅੰਮ੍ਰਿਤਪਾਲ ਨਹੀਂ ਲੜਾ, ਜੀਰਾ ਵੀ ਲੜਿਆ, ਬਾਕੀ ਪਾਰਟੀਆਂ ਦੇ ਕੈਂਡੀਡੇਟ ਵੀ ਲੜੇ ਆ, ਤੈਨੂੰ ਅੰਮ੍ਰਿਤਪਾਲ ਹੀ ਕਿਉਂ ਦਿਸਦਾ? ਅੰਮ੍ਰਿਤਪਾਲ ਤੇ ਕਿਉਂ ਇੰਨਾ ਡਰ ਲੱਗਦਾ? ਦੂਜਿਆਂ ਦੇ ਸਾਹਮਣੇ ਤੁਸੀਂ ਵੀ ਕੁਛ ਨਹੀਂ ਬੋਲ ਰਹੇ ਕਿ ਕਾਂਗਰਸ ਦਾ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਦਾ, ਬੀਜੇਪੀ ਦਾ ਵਾ, ਅਤੇ ਤੁਸੀਂ ਸਾਰੇ ਜਣੇ ਮੈਨੂੰ ਤਾਂ ਲੱਗਦਾ ਕਿ ਖਾਲੀ ਇੱਕ ਅੰਮ੍ਰਿਤਪਾਲ ਨੂੰ ਤੂੰ ਕਿਉਂ ਟਾਰਗੇਟ ਕਰ ਰਿਹਾ? ਇਸ ਕਰਕੇ ਤੈਨੂੰ ਵੀ ਸੋਚਣਾ ਚਾਹੀਦਾ। ਅਤੇ ਇਹਦਾ ਅਸੀਂ ਤਾਂ ਕੋਈ ਜਵਾਬ ਨਹੀਂ ਦੇ ਰਹੇ, ਲੋਕ ਹੀ ਦੇ ਰਹੇ ਆ ਨਾ ਤੈਨੂੰ। ਅਤੇ ਇਸ ਕਰਕੇ ਤੁਸੀਂ ਉਹਨੂੰ ਆਪਣਾ ਸੋਚਣਾ ਚਾਹੀਦਾ ਕਿ ਦੱਬਣ ਵਾਲੀ ਦਬਾਉਣ ਵਾਲੀ ਕੋਈ ਗੱਲ ਨਹੀਂ। ਅਸੀਂ ਤਾਂ ਉਹਨੂੰ ਕਹਿ ਨਹੀਂ ਰਹੇ ਕਿ ਤੂੰ ਦੱਬ ਜਾ ਜਾਂ ਤੂੰ ਕੋਈ ਛੱਡ ਦੇ। ਅਸੀਂ ਤਾਂ ਕਹਿੰਦੇ ਕਿ ਤੂੰ ਇਹ ਲੜਨ ਦਾ ਸਾਰਿਆਂ ਨੂੰ ਹੱਕ ਆ ਅਤੇ ਤੁਸੀਂ ਵੀ ਲੜ ਰਹੇ ਜੋ। ਇਹ ਸੰਗਤਾਂ ਨੇ ਫੈਸਲਾ ਕਰ ਦੇਣਾ ਕਿ ਕੌਣ ਠੀਕ ਆ ਅਤੇ ਕੌਣ ਪੰਥਕ ਆ ਅਤੇ ਕੌਣ ਕੋਈ ਪੰਥ ਤੋਂ ਵਿਰੋਧੀ ਆ, ਪੰਥ ਦਾ ਗੱਦਾਰ ਆ। ਇਹ ਸਾਰਾ ਚੀਜ਼ਾਂ ਲੋਕਾਂ ਨੇ ਫੈਸਲਾ ਕਰਨਾ।
ਕੌਣ ਨੇ ਪੰਥ ਦੇ ਗੱਦਾਰ?
ਨਹੀਂ, ਉਹ ਇਹ ਲੋਕ ਫੈਸਲਾ ਕਰਨਗੇ, ਇੱਕ ਤਰੀਕ ਨੂੰ ਪਤਾ ਲੱਗ ਜੂਗਾ ਜੀ ਕਿ ਜੋ ਪੰਥ ਨਾਲ ਕਿ ਜਿਨ੍ਹਾਂ ਨੇ ਧਰੋਹ ਕਮਾਇਆ ਜਾਂ ਪੰਥ ਦੀ ਪਿੱਠ ਛੁਰਾ ਮਾਰਿਆ, ਉਹ ਸਾਰਾ ਕੁਛ ਲੋਕਾਂ ਨੇ ਫੈਸਲਾ ਕਰਨਾ ਜੀ।
ਉਹ ਕਹਿੰਦੇ ਜਿਹੜੇ ਮੇਰਾ ਵਿਰੋਧ ਕਰਦੇ, ਮੈਂ ਕਹਿਣਾ ਚਾਹੁੰਦਾ ਵੀ ਜੇ ਮੇਰੀ ਦਾੜ੍ਹੀ ਚਿੱਟੀ ਹੈ, ਕਹਿੰਦੇ ਐ ਨਾ ਸਮਝਿਓ ਮੈਂ ਕਰੰਟ ਮੇਰੇ 'ਚ ਬਹੁਤ ਹੈ ਕਹਿੰਦੇ ਹੁਣ ਵੀ।
ਨਹੀਂ ਚਲੋ ਇਹ ਤੇ ਕਰੰਟ ਬਹੁਤ ਹੈ ਅਤੇ ਕਰੰਟ ਨੂੰ ਕਿਸੇ ਪੋਜੀਟਿਵ ਵੇ 'ਚ ਵਰਤੋ ਨਾ, ਆਪਣੀ ਕੌਮ ਦੇ ਖਿਲਾਫ ਹੀ ਵਰਤਣਾ ਹੈ। ਇਸ ਕਰਕੇ ਮੈਂ ਹੀ ਸੋਚਦਾ ਕਰੰਟ ਤੇ ਚਲੋ ਹੋਣਾ ਤੇ ਚਾਹੀਦਾ ਅਤੇ ਕਰਨਾ, ਤੇ ਉਹਨੂੰ ਕੌਮ ਦੇ ਹਿੱਤ 'ਚ ਵਰਤੋ। ਜਿਹੜੀ ਤੁਹਾਡੇ ਕੋਲ ਤਾਕਤ ਦਿੱਤੀ ਰੱਬ ਨੇ, ਉਹਨੂੰ ਇਹ ਪੰਥ ਦੇ ਖਿਲਾਫ ਹੀ ਨਾ ਵਰਤੋ।
ਇੱਕ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕੱਲ੍ਹ Interview ਦੇ ਵਿੱਚ ਕਿਹਾ, ਉਹ ਕਹਿੰਦੇ ਕਿ ਬੀਜੇਪੀ ਆਪਣਾ ਰਾਹ ਪੱਧਰਾ ਕਰ ਰਹੀ ਹੈ ਸਭ ਕੁਝ ਕਰਕੇ 2027 ਦੇ ਲਈ।
ਨਹੀਂ ਚਲੋ ਜੀ, ਅਸੀਂ ਬੀਜੇਪੀ ਦੇ ਅਸੀਂ ਤੇ ਬਹੁਤ ਐਂਟੀ ਹਾਂ ਕਿ ਉਹਨੇ 750 ਕਿਸਾਨ ਮਾਰੇ ਉਸ ਟਾਈਮ 'ਤੇ। ਹੁਣ ਵੀ ਇਹ ਜੋ ਹਰਿਆਣਾ ਬਾਰਡਰ 'ਤੇ ਹੋਇਆ, ਬੀਜੇਪੀ ਕਦੀ ਵੀ ਪੰਜਾਬ ਬੀਜੇਪੀ ਜਾਂ ਕਾਂਗਰਸ ਪੰਜਾਬ ਦੇ ਸਕੇ ਨਹੀਂ ਹੋ ਸਕਦੇ। ਪਰ ਜਿਨ੍ਹਾਂ ਤੋਂ ਉਮੀਦ ਸੀ ਉਹ ਵੀ ਕਿਹੋ ਜਿਹਾ ਰੋਲ ਅਦਾ ਕਰ ਰਹੇ ਆ। ਕਾਂਗਰਸ ਨੇ ਵੀ ਸਾਡੇ ਅਕਾਲ ਤਖਤ ਨੂੰ ਢਾਇਆ, ਉਹ 40 ਸਾਲ ਹੋਣ ਵਾਲੇ, ਉਹ ਵੀ ਸਮਾਂ ਉਦੋਂ ਹੀ ਆਉਣ ਵਾਲਾ। ਇਸ ਕਰਕੇ ਜਿਹੜੇ ਇਹ ਕਰ ਰਹੇ ਆ ਨਾ, ਇਹ ਮੇਰਾ ਖਿਆਲ ਹੈ ਕਿ ਇਹਨਾਂ ਦੀਆਂ ਜਿਹੜੀਆਂ ਬੀਜੇਪੀ ਨਾਲ ਇਹ ਕਦੀ ਕਦੀ ਤੇ ਖੁਦ ਪਹਿਲਾਂ ਲੱਗਦਾ ਸੀ ਕਿ ਖੁਦ ਵੀ ਬੀਜੇਪੀ 'ਚ ਜਾਣ ਵਾਲੇ, ਇੱਕ ਭਰਾ ਬੀਜੇਪੀ 'ਚ ਆ, ਅਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਬੀਜੇਪੀ ਨੂੰ ਰਾਹ 'ਤੇ ਤੁਸੀਂ ਖੁਦ ਹੀ ਪੱਧਰਾ ਕਰਕੇ ਦੇ ਰਹੇ ਹੋ ਅਤੇ ਦੂਜਾ ਤੇ।
ਇੱਕ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਪੁੱਛਿਆ Interview ਦੇ ਵਿੱਚ ਯਾਦਵਿੰਦਰ ਜੀ ਨੇ, ਤੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਤੁਹਾਡੇ ਪਾਰਟੀ 'ਚੋਂ ਇਲੈਕਸ਼ਨ ਕਿਉਂ ਨਹੀਂ ਲੜੇ? ਤਾਂ ਉਹਨਾਂ ਦਾ ਜਵਾਬ ਸੀ, ਕਹਿੰਦੇ ਘੋੜੇ ਨੂੰ ਕਹਿੰਦੇ ਪਾਣੀ ਪਿਆਉਣ ਜੇ ਜਾਣਾ ਹੋਵੇ ਤਾਂ ਪਾਣੀ ਤੱਕ ਤਾਂ ਲੈ ਕੇ ਜਾਇਆ ਜਾ ਸਕਦਾ, ਕਹਿੰਦੇ ਇਹ ਦੂਆ ਘੋੜੇ ਦੀ ਮਰਜ਼ੀ ਆ ਪਾਣੀ ਪੀਣਾ ਕਿ ਨਹੀਂ ਪੀਣਾ।
ਨਹੀਂ ਜੀ, ਉਹ ਤੇ ਚਲੋ ਠੀਕ ਹੈ, ਉਹਨਾਂ ਦੀ ਸਤਿਕਾਰਤ ਹਸਤੀ ਹੈ ਸਾਡੇ ਲਈ।
ਵੈਸੇ ਉਹਨਾਂ ਨੇ ਕੀਤਾ ਹੀ ਸੀ ਅਪਰੋਚ?
ਉਹਨਾਂ ਨੇ ਕਾਫੀ ਸਹਿਯੋਗ ਵੀ ਦਿੱਤਾ ਸਾਨੂੰ, ਦੇ ਰਹੇ ਆ, ਇਸ ਕਰਕੇ ਉਹਨਾਂ 'ਤੇ ਸਾਨੂੰ ਕੋਈ ਸ਼ੱਕ ਨਹੀਂ, ਉਹ ਠੀਕ ਹੈ। ਬਾਕੀ ਚਲੋ ਕੁਛ ਫੈਸਲੇ ਉਸ ਸਮੇਂ ਦੇ ਹਾਲਾਤ ਨਾਲ ਲੈਣੇ ਪੈ ਰਹੇ ਆ। ਬਾਕੀ ਚਲੋ ਠੀਕ ਹੈ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਆਪਣਾ ਉਮੀਦਵਾਰ ਵੀ ਵਾਪਸ ਲਿਆ, ਅਤੇ ਇਸ ਕਰਕੇ ਉਹ ਮਤਲਬ ਪੰਥ ਹਿੱਤ 'ਚ ਉਹਨਾਂ ਨੂੰ ਲੱਗਾ ਕਿ ਸਾਨੂੰ ਨਹੀਂ ਲੜਨੀ ਚਾਹੀਦੀ ਤਾਂ ਉਹਨਾਂ ਨੇ ਨਹੀਂ ਲੜੀ, ਅਤੇ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਉਹ ਵੀ।
ਇੱਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਆਏ, ਤੁਹਾਡੇ ਨਾਲ ਵੀ ਚੋਣ ਪ੍ਰਚਾਰ ਉਹਨਾਂ ਨੇ ਕੀਤਾ, ਤੁਹਾਡੀ ਵੀ ਉਹਨਾਂ ਨੇ ਮਤਲਬ ਕੰਪੇਨ ਦੇ ਵਿੱਚ ਹਿੱਸਾ ਲਿੱਤਾ, ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਉਹ ਤਾਂ ਇੱਕ ਇਤਿਹਾਸਕ ਗਲਤੀ ਕਰ ਗਏ ਕਾਂਗਰਸ ਦਾ ਸਾਥ ਦੇ ਕੇ, ਤੇ ਸਿੱਧੂ ਮੂਸੇਵਾਲੇ ਦਾ ਪਿਤਾ ਕਹਿੰਦੇ ਨੇ ਕਿ ਕਹਿੰਦੇ ਜਿਹੜੇ ਜਿਹੜੇ ਮੇਰੇ ਨਾਲ ਖੜ੍ਹੇ ਸੀ, ਕਹਿੰਦੇ ਮੈਂ ਉਹਨਾਂ ਉਹਨਾਂ ਨਾਲ ਖੜ੍ਹ ਰਿਹਾ ਜਾ ਕੇ।
ਨਹੀਂ ਇਹ ਜੀ ਚਲੋ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਕਿ ਉਹਨਾਂ ਨੂੰ ਕੀ ਠੀਕ ਲੱਗਦਾ, ਉਹਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ। ਅਤੇ ਉਹ ਬਾਕੀ ਮਾਨ ਸਾਹਿਬ ਵੀ ਸਿਆਣੇ, ਉਹ ਵੀ ਸਿਆਣੇ ਆ, ਇਸ ਕਰਕੇ ਉਹ ਜੋ ਉਹਨਾਂ ਦਾ ਫੈਸਲਾ ਵਾ ਉਹਦਾ ਜਵਾਬ ਉਹ ਹੀ ਦੇ ਸਕਦੇ।
ਕੰਪੇਨ ਤੁਸੀਂ ਕਰਨ ਜਾਂਦੇ ਹੋ ਤਾਂ ਹੁਣ ਮੁਕਾਬਲਾ ਤੁਸੀਂ ਕਿਸ ਨਾਲ ਮੰਨਦੇ ਹੋ? ਕੋਈ ਮੈਦਾਨ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਬਾਕੀ, ਕਿਹਨਾਂ ਦਾ ਮੁਕਾਬਲਾ ਲੱਗਦੇ ਹੋ ਕਿ ਹਾਂ ਇਹਨਾਂ ਨਾਲ ਸਾਡਾ ਮੁਕਾਬਲਾ ਹੈ?
ਨਹੀਂ, ਮੁਕਾਬਲਾ ਤਾਂ ਸਾਡਾ ਜ਼ੁਲਮ ਦੇ ਬੇਇਨਸਾਫੀ ਦੇ ਵਿਰੁੱਧ ਹੈ, ਅਤੇ ਇਸ ਕਰਕੇ ਸਾਡੀ ਲੜਾਈ 'ਤੇ ਅਸੀਂ ਤਾਂ ਸਾਰੇ ਲੋਕਾਂ ਨੂੰ ਜਿਹੜੇ ਪੰਜਾਬ ਦੇ ਹਿਤੈਸ਼ੀ ਆ, ਸਿੱਖ ਹਿਤੈਸ਼ੀ ਆ, ਪੰਥਕ ਹਿਤੈਸ਼ੀ ਆ, ਸਾਰਿਆਂ ਦਾ ਸਹਿਯੋਗ ਮੰਗਦੇ ਹਾਂ। ਮੁਕਾਬਲਾ ਤਾਂ ਬਾਕੀ ਚਲੋ ਇਹ ਮੈਨੂੰ ਤਾਂ ਲੱਗਦਾ ਕਿ ਸਾਰੇ ਜਣੇ ਹੀ ਮੁਕਾਬਲਾ ਇਕੱਠੇ ਹੋ ਕੇ ਕਰ ਰਹੇ ਆ, ਅਤੇ ਇਸ ਕਰਕੇ ਚਲੋ ਬਾਕੀ ਵਾਹਿਗੁਰੂ ਦਾ ਓਟ ਆਸਰਾ, ਸੰਗਤਾਂ ਦਾ ਸਹਿਯੋਗ ਬਹੁਤ ਆ, ਅਤੇ ਮੁਕਾਬਲਾ ਤਾਂ ਇਹ ਤਾਂ ਹੁਣ 1 ਜੂਨ ਨੂੰ ਹੀ ਕਲੀਅਰ ਹੋ ਜਾਏ, 4 ਜੂਨ ਨੂੰ ਕਲੀਅਰ ਹੋਊਗਾ।
ਤੇ
ਕੀ ਲੱਗਦਾ 1 ਜੂਨ ਨੂੰ ਸਾਰਾ ਹਲਕਾ ਜਾਂ ਸਾਰੇ ਜਿਹੜੇ ਲੋਕ ਨਾਲ ਤੁਰਦੇ ਨੇ ਉਹ ਵੋਟਾਂ ਦੇ ਵਿੱਚ ਬਦਲਣਗੇ?
ਹਾਂਜੀ, ਜਿਹੜੇ ਲੋਕ ਐਡਾ ਵੱਡਾ ਰਿਸਕ ਲੈ ਰਹੇ, ਉਹ ਵੋਟ ਪਾਉਣ ਵਾਸਤੇ ਲੈ ਰਹੇ ਆ ਜੀ। ਵੱਡੀਆਂ ਵੱਡੀਆਂ ਪਾਰਟੀਆਂ ਦੇ ਵੱਡੇ ਵੱਡੇ ਅਹੁਦਿਆਂ ਨੂੰ ਲੱਤ ਮਾਰ ਕੇ ਉਹ ਇੱਧਰ ਆ ਰਹੇ ਆ ਅਤੇ ਉਹਨਾਂ ਦੇ ਮਨ 'ਚ ਆਪਣੇ ਪੰਜਾਬ ਪ੍ਰਤੀ, ਆਪਣੇ ਇਹ ਜਿਹੜੇ ਪੰਜਾਬ ਨਾਲ ਹੋਏ ਧੱਕਿਆਂ ਪ੍ਰਤੀ ਜਿਹੜਾ ਦਰਦ ਆ, ਉਹ ਕਾਫੀ ਲੋਕ ਇਹਦੇ ਖਿਲਾਫ ਉੱਠ ਖੜ੍ਹੇ ਹੋਏ, ਨੌਜਵਾਨੀ ਪੂਰੀ ਉੱਠ ਖੜ੍ਹੀ ਹੈ। ਇਸ ਕਰਕੇ ਸਾਨੂੰ ਪੂਰਨ ਭਰੋਸਾ ਕਿ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਕਿਹੜੇ ਪਹਿਲੇ ਜੇ ਮੈਂ ਪੁੱਛਾਂ ਕਿ ਕਿਹੜੇ ਜੇ ਤੁਹਾਨੂੰ ਲੱਗਦਾ ਕਿ ਜਿੱਤ ਪ੍ਰਾਪਤ ਕਰਦੇ ਹੋ ਤਾਂ ਕਿਹੜੇ ਮੇਨ ਮੁੱਦੇ ਤੁਹਾਡੇ ਰਹਿਣ ਵਾਲੇ ਨੇ ਪੰਜਾਬ ਦੇ ਲਈ, ਹਲਕੇ ਦੇ ਲਈ?
ਨਹੀਂ, ਜਿਹੜੇ ਪੰਜਾਬ ਦੇ ਮੇਨ ਮੁੱਦੇ ਆ, ਪੰਜਾਬ 'ਚ ਜਿਹੜੇ ਨਸ਼ਿਆਂ ਦਾ ਕਹਿਰ, ਉਹਨੂੰ ਠੱਲ ਪਾਈ ਜਾਣੀ ਚਾਹੀਦੀ। ਸਭ ਤੋਂ ਵੱਡੀ ਜਿਹੜੀ ਸਾਡੀ ਨੌਜਵਾਨ, ਸਾਡੀ ਨਸਲ ਕੁਸ਼ੀ ਹੋ ਰਹੀ ਆ, ਉਹ 'ਤੇ ਰੋਕ ਲੱਗਣੀ ਚਾਹੀਦੀ। ਉਹ ਮੁੱਦਾ ਸਭ ਤੋਂ ਵੱਡਾ ਅਹਿਮ ਮੁੱਦਾ ਵਾ। ਦੂਸਰਾ ਮੁੱਦਾ ਸਾਡਾ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਦਾ ਵਾ ਕਿ ਜੋ ਸਰਕਾਰਾਂ ਆ ਰਹੀਆਂ 24 ਘੰਟੇ 'ਚ ਇਨਸਾਫ ਦਿੱਤਾ ਜਾਊ, ਇਨਸਾਫ 'ਤੇ ਕੀ ਦੇਣਾ ਸੀ, ਉਹ ਦਿਨ ਬ ਦਿਨ ਉਹ ਬੇਅਦਬੀਆਂ ਦੇ ਵੱਧਦੇ ਜਾ ਰਿਹਾ। ਅਤੇ ਇੱਕ ਉਹ ਆ। ਦੂਸਰਾ ਬੰਦੀ ਸਿੰਘਾਂ ਦਾ ਸਭ ਤੋਂ ਜਿਹੜਾ ਵੱਡਾ ਕਿ ਜਿਨ੍ਹਾਂ ਨੇ ਸਾਡੀ ਕੌਮ ਦੀ ਖਾਤਰ, ਪੰਜਾਬ ਦੀ ਖਾਤਰ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹ ਉਹਨਾਂ ਦੇ ਪਹਿਲਾਂ ਜਵਾਨੀ ਰੁਲੀ ਜੇਲ੍ਹਾਂ 'ਚ, ਹੁਣ ਬੁਢਾਪਾ ਰੋਲ ਰਿਹਾ। ਉਹਨਾਂ ਵਾਸਤੇ ਵੀ ਕੋਈ ਬਹੁਤ ਵੱਡਾ ਕਾਰਜ ਕਰਕੇ ਤੇ ਉਹਨਾਂ ਨੂੰ ਬਾਹਰ ਕਢਾਉਣਾ ਚਾਹੀਦਾ।
ਤਰਸੇਮ ਸਿੰਘ ਜੀ, ਤੁਹਾਨੂੰ ਲੱਗਦਾ ਕਿ ਇਹ ਇਲੈਕਸ਼ਨ ਦੇ ਵਿੱਚ ਜਿਹੜੇ ਆਪਾਂ ਮੁੱਦਿਆਂ ਦੀ ਗੱਲ ਕੀਤੀ ਹੈ, ਬੇਅਦਬੀ ਦਾ ਇਸ਼ੂ ਜਿਹੜਾ ਹੈ, ਨਸ਼ਿਆਂ ਦਾ ਇਸ਼ੂ, ਤੁਹਾਨੂੰ ਲੱਗਦਾ ਕਿ ਇਹ ਇਸ ਇਲੈਕਸ਼ਨ ਦੇ ਵਿੱਚ ਕੋਈ ਲੀਡਰ ਗੱਲ ਕਰ ਰਿਹਾ ਹੈ, ਕੋਈ ਮੁੱਦਾ ਬਣ ਰਿਹਾ ਬੇਅਦਬੀ ਦਾ? ਕਿੰਨੇ ਸਾਲ ਹੋ ਗਏ ਸਿੱਟਾਂ ਬਣ ਗਈਆਂ, ਕਿੰਨੀਆਂ ਹੀ ਸੀਟਾਂ ਬਣ ਗਈਆਂ, ਕੁਛ ਰਿਜ਼ਲਟ ਨਹੀਂ ਨਿਕਲਿਆ, ਸਰਕਾਰਾਂ ਆ ਜਾਂਦੀਆਂ, ਬਦਲ ਜਾਂਦੀਆਂ, ਸਾਲ ਲੰਘ ਜਾਂਦੇ ਨੇ।
ਇਹ ਜੀ ਸਾਰੇ ਇਸ ਮਾਮਲੇ 'ਤੇ, ਬੰਦੀ ਸਿੰਘਾਂ ਦੇ ਮਾਮਲੇ 'ਤੇ, ਬੇਅਦਬੀ ਦੇ ਮਾਮਲੇ 'ਤੇ, ਇਹ ਜੋ ਨਸ਼ਿਆਂ ਦੇ ਮਾਮਲੇ 'ਤੇ ਸਭ ਰਾਜਨੀਤੀ ਹੋ ਰਹੀ ਹੈ। ਜਿਹੜੀਆਂ ਪਾਰਟੀਆਂ ਅੱਜ ਹੁਣ ਤੇ ਮੁੱਦਾ ਹੀ ਛੱਡ ਹੀ ਦਿੱਤਾ। ਪਹਿਲਾਂ ਜਦੋਂ ਮੁੱਦਾ ਇਹਨਾਂ ਦਾ ਮੁੱਦਾ ਸੀ ਕਿ ਵੀ ਅਸੀਂ ਇੰਨੇ ਚਿਰ 'ਚ ਇਨਸਾਫ ਕਰਾਂਗੇ, ਨਸ਼ਿਆਂ ਨੂੰ ਰੋਕਾਂਗੇ, ਹੁਣ ਉਸ ਟਾਈਮ 'ਤੇ ਕੁਛ ਨਹੀਂ, ਸਗੋਂ ਨਸ਼ਾ ਵਧਿਆ। ਅਤੇ ਇਸ ਕਰਕੇ ਹੁਣ ਤਾਂ ਇਹਨਾਂ ਦਾ ਮੁੱਦਾ ਹੀ ਨਹੀਂ ਰਹਿ ਗਿਆ। ਹੁਣ ਤਾਂ ਇਹਨਾਂ ਨੇ ਇਹ ਉਹ ਚੀਜ਼ ਦਾ ਨਾਂ ਲੈਣਾ ਹੀ ਬੰਦ ਕਰ ਦਿੱਤਾ। ਇਸ ਕਰਕੇ ਹੁਣ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਦੇ ਏਜੰਡੇ 'ਤੇ ਕੋਈ ਇਹ ਚੀਜ਼ਾਂ ਨਹੀਂ ਹੈਗੀਆਂ। ਉਹ ਲੋਕਾਂ ਨੂੰ ਖੁਦ ਹੀ ਫੈਸਲਾ ਕਰਨਾ ਪਊਗਾ ਕਿ ਅਸੀਂ ਇਹਨਾਂ ਚੀਜ਼ਾਂ 'ਤੇ ਕਿੱਦਾਂ ਰੋਕ ਲੱਗ ਸਕਦੇ, ਕਿਹੜੇ ਬੰਦੇ ਅੱਗੇ ਲਿਆ ਕੇ ਅਸੀਂ ਇਹਨਾਂ ਚੀਜ਼ਾਂ ਨੂੰ ਬੇਅਦਬੀ ਨੂੰ ਰੋਕਿਆ ਜਾ ਸਕਦਾ, ਬੰਦੀ ਸਿੰਘ ਰਿਹਾ ਕਰਾਏ ਜਾ ਸਕਦੇ ਆ, ਨਸ਼ਿਆਂ 'ਤੇ ਕੋਈ ਠੱਲ ਪਾਈ ਜਾ ਸਕਦੀ।
ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਹੋਰ ਸਾਥੀ ਉੱਥੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ ਨਾਲ, ਗੱਲਬਾਤ ਹੋ ਰਹੀ ਹੈ, ਉਹ ਕਰ ਰਹੇ ਨੇ ਤੁਹਾਡੇ ਨਾਲ ਪ੍ਰਚਾਰ?
ਹਾਂਜੀ, ਕਰ ਰਹੇ ਆ ਜੀ, ਸਾਡੇ ਨਾਲ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਲੱਗੇ ਹੋਏ ਸਾਰੇ ਜਾਣੇ।
ਬਹੁਤ ਬਹੁਤ ਧੰਨਵਾਦ ਤਰਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਜੀ ਤਰਸੇਮ ਸਿੰਘ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕੀਤੀ ਔਰ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਮਾਰਜਨ ਦੇ ਨਾਲ ਉਹ ਖਡੂਰ ਸਾਹਿਬ ਹਲਕੇ ਤੋਂ ਜਿੱਤ ਪ੍ਰਾਪਤ ਕਰਨਗੇ ਤੇ ਉਹਨਾਂ ਦੇ ਮੇਨ ਮੁੱਦੇ ਰਹਿਣਗੇ ਬੇਅਦਬੀ ਦਾ ਇਸ਼ੂ ਤੇ ਦੂਜੇ ਪਾਸੇ ਨਸ਼ਿਆਂ ਦਾ ਤੇ ਨਾਲ ਬੰਦੀ ਸਿੰਘਾਂ ਦਾ। ਕੈਮਰਾ ਪਰਸਨ ਦਲਜੀਤ ਦੇ ਨਾਲ ਮਨਦੀਪ ਜੋਤ, ਖਡੂਰ ਸਾਹਿਬ।